ਨੇ
ਰਿਸ਼ਤੇਦਾਰ ਵੀ ਸਾਰੇ ਕਹਿ ਰਹੇ ਆ ਕਿ ਰੰਗ ਚੰਗਾ ਨਹੀਂ ਲੱਗਦਾ ਹੈਗਾ ਇੱਦਾਂ ਕਰਕੇ, ਤੇ ਤੁਹਾਨੂੰ ਦਰਵਾਜ਼ੇ
ਰੰਗ ਕਰਦੀ ਪਹਿਲਾਂ ਪਤਾ
ਉੱਥੋਂ ਲਿਆਣੇ ਤੈਨੂੰ ਲਿਆ।
ਉੱਥੋਂ ਲਿਆਨੇ ਆ, ਲਿਆ ਪੈਸੇ ਦੇ ਦੇ।
ਲਓ ਜੀ, ਇਹ ਪੁੱਠਾ ਹੁਣ ਪਤਾ ਨਹੀਂ ਕਿੱਧਰੋਂ ਹੋਇਆ, ਕਿੱਧਰੋਂ ਨਹੀਂ ਹੋਇਆ।
ਬਹੁਤ ਸਾਰੇ ਕਮੈਂਟ ਆਉਂਦੇ ਸੀ, ਦੀਦੀ ਤੁਸੀਂ ਇਹ ਪੁੱਠਾ ਲਾਤਾ ਆ। ਲਓ ਜੀ, ਹੁਣ ਅਸੀਂ ਚੱਲੇ ਆ ਰੰਗ ਲੈਣ ਤੇ ਹੁਣ ਮੈਂ ਮੂੰਹ ਬੰਨ ਲਵਾਂ, ਗਰਮੀ ਬਹੁਤ ਜ਼ਿਆਦਾ। ਲੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome back my new vlog.
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, welcome back to my new blog. Sehajpreet Aman channel ਵਿੱਚ ਤੁਹਾਡਾ ਸਵਾਗਤ ਹੈ ਜੀ।
ਇਹ ਬਣਾਉਣੀਆਂ ਆ, ਉਸ ਤੋਂ ਬਾਅਦ ਵਿੱਚ ਥੋੜਾ ਰਸੋਈ ਦਾ ਕੰਮ ਰਹਿੰਦਾ, ਉਹ ਕਰਨਾ ਆ ਤੇ ਉਹ ਤੁਹਾਨੂੰ ਦੱਸਦੇ ਕਿਹੜਾ ਕਰਨਾ ਆ। ਤੇ ਹੁਣ ਮੈਂ
ਬਹੁਤ ਸਾਰੇ ਸਾਨੂੰ ਮੈਸੇਜ ਆ ਰਹੇ ਆ ਕਿ ਇੱਕ ਕੰਮ ਰਹਿ ਗਿਆ ਤੁਹਾਡਾ ਰਸੋਈ ਦਾ, ਉਹ ਵੀ ਤੁਸੀਂ ਕਰ ਲਓ ਕੰਪਲੀਟ, ਤੇ ਉਹ ਵੀ ਹੁਣ ਕਰਦੇ ਪਏ।
ਉਹ ਉਹ ਵੀ ਕੰਪਲੀਟ ਕਰ ਲਓ। ਤੇ ਸਾਰੇ ਜਣੇ ਕਹਿੰਦੇ ਸੂਟ ਪਾ ਕੇ ਬਲੌਗ ਬਣਾਇਆ ਕਰੋ। ਲਓ ਜੀ, ਮੈਂ ਸੂਟ ਪਾ ਲਿਆ ਆ ਤੇ ਚਲੋ। ਲਓ ਜੀ, ਵੀਡੀਓ ਬੜੇ ਸ਼ੂਟ ਕਰ ਲਈਆਂ ਸੀ, ਹੁਣ ਹੋ ਗਿਆ ਜੀ ਚਾਹ ਟਾਈਮ। ਹੁਣ ਸਾਰੇ ਜਣੇ ਪੀਂਦੇ ਆ ਚਾਹ।
ਚਾਹ ਦਾ ਟਾਈਮ ਹੋ ਗਿਆ ਜੀ, ਤੇ ਹੁਣ ਆਪਾਂ ਕਰਨ ਲੱਗੇ ਆ ਦਰਵਾਜ਼ੇ ਨੂੰ ਰੰਗ। ਰਸੋਈ ਦਾ ਦਰਵਾਜ਼ਾ ਜਿਹੜਾ ਆ ਉਹ ਅਧੂਰਾ ਆ ਰੰਗ ਤੋਂ ਬਿਨਾਂ, ਤੇ ਆਪਾਂ ਜਿੰਨਾ ਕੁ ਹੁੰਦਾ ਉਹਨੂੰ ਕਰ ਲਈਏ।
ਗਰਮ
ਦੇਖਦੇ ਆ, ਪਹਿਲੇ ਸਮਾਨ ਇਕੱਠਾ ਕਰ ਲਈਏ ਕਰਨ ਨੂੰ। ਬਹੁਤ ਸਾਰੇ ਮੈਸੇਜ ਆ ਰਹੇ ਸੀਗੇ ਕਿ ਰੰਗ ਨਹੀਂ ਕੀਤਾ ਤੁਸੀਂ ਰਸੋਈ ਦੇ ਦਰਵਾਜ਼ੇ ਨੂੰ,
ਕਿ ਜਿਹੜਾ ਇੱਕ ਕੰਮ ਰਹਿੰਦਾ ਉਹ ਵੀ ਕੰਪਲੀਟ ਕਰੋ। ਮੈਂ ਕਿਹਾ ਚਲੋ ਅੱਜ ਉਹ ਵੀ ਕੰਪਲੀਟ ਕਰ ਦਿੰਦੇ ਆ ਸਾਰੇ ਜਣੇ।
ਤੇ ਸਾਡੇ ਰਿਸ਼ਤੇਦਾਰ ਵੀ ਸਾਰੇ ਕਹਿ ਰਹੇ ਆ ਕਿ ਰੰਗ ਨਹੀਂ ਕੀਤਾ ਦਰਵਾਜ਼ੇ ਨੂੰ ਤੁਸੀਂ, ਤੇ ਉਹ ਚੰਗਾ ਨਹੀਂ ਲੱਗਦਾ ਹੈਗਾ ਇੱਦਾਂ ਕਰਕੇ, ਤੇ ਤੁਹਾਨੂੰ ਦਰਵਾਜ਼ੇ ਦਰਸ਼ਨ ਕਰਾਉਣੇ ਕਿੱਦਾਂ ਦਾ ਹੈ।
ਯਾਰ ਇੱਧਰ ਜਸਲੀਨ, ਉਧਰ ਡੈਡੀ।
ਦੇਸੀ ਤਰੀਕੇ ਨਾਲ ਰੋਟੀ ਖਾ ਰਹੀ ਹੈ, ਦੇਸੀ ਤਰੀਕਾ, ਦੇਸੀ ਚਾਹ, ਦੇਸੀ ਬੰਦੇ, ਦੇਸੀ ਸਟਾਈਲ।
ਚਾਹ ਪੀਣੀ ਛੱਡ ਨਹੀਂ ਸਕਦੇ ਚਾਹ।
ਸਹਿ ਤਾਂ ਇਦਾਂ ਖਾਣ ਦੀ ਤਾਂ ਹੋਟਲ 'ਚ ਬੈਠੀ।
ਉਹਦੀ ਮੰਮੀ ਵੀ ਲੈ ਕੇ ਆ ਗਏ ਆ ਚਾਹ।
ਠੰਡੀ ਹੋ ਗਈ।
ਮੰਮੀ ਸਾਰਿਆਂ ਨੂੰ ਚਾਹ ਸਰਵ ਕਰਦੇ ਹੋਏ, ਹੁਣ ਮੰਮੀ ਆਪ ਪੀਂਦੇ ਹੋਏ। ਕਹਿੰਦੇ ਆਂਟੀ ਜੀ ਬੜੀ ਘੈਂਟ ਹੈ ਆਂਟੀ। ਮੈਂ ਕਿਹਾ ਆਂਟੀ ਲੈ ਜਾਓ।
ਕਹਿੰਦੇ ਆਂਟੀ ਬੜੀ ਘੈਂਟ ਆ, ਕਹਿੰਦੇ ਆਂਟੀ ਨੇ ਪੁੱਠਾ ਹੀ ਲਾਤਾ ਅੰਦਰੋਂ ਸ਼ੈਂਕ 'ਚ।
ਆਂਟੀ ਰਹਿਣੀ, ਆਂਟੀ ਦੇ ਮੁੰਡੇ ਲਾਇਆ।
ਮੈਂ ਥੋੜ੍ਹਾ।
ਆਂਟੀ ਦੀ ਨੂੰਹ ਨੇ ਕਹਿੰਦੇ ਪੁੱਠਾ ਲਾਤਾ ਸ਼ੈਂਕ ਅੰਦਰ,
ਆਂਟੀ ਦੇ ਮੁੰਡੇ ਨੇ, ਮੁੰਡੇ ਨੂੰ ਗਿਆ, ਤੁਹਾਨੂੰ ਗਿਆ।
ਸ਼ੈਂਕ ਪੁੱਠਾ ਹੀ ਲਾਤਾ ਅੰਦਰ।
ਪੁੱਠਾ ਕਿਤੇ ਲਾਇਆ ਉਹ?
ਉਹ ਜਿਹੜਾ ਅ- ਕੰਧ ਵਾਲੇ ਪਾਸੇ ਆ ਨਾ, ਉਹ ਮੋਹਰ ਨੂੰ ਹੋਣਾ ਕਹਿੰਦੇ।
ਹੁਣ ਅੱਗੇ ਪੜਨਾ ਪਊ ਹੁਣ।
ਹੋਰ ਉਹ ਤੇ ਪਟਣਾ ਕੀ ਆ, ਮੇਖਾਂ ਹੀ ਆ, ਟੱਕ ਇੱਧਰ ਲਾ।
ਉਹਨਾਂ ਉਹਨਾਂ ਨੇ ਦੱਸਿਆ ਲੈ
ਹੋਰ ਆਈ ਸਾਨੂੰ ਪਤਾ ਹੀ ਨਹੀਂ ਨਮੂਨਿਆਂ ਨੂੰ। ਕਹਿੰਦੇ ਆਂਟੀ ਜੋ ਕਹਿੰਦੇ ਆ ਉਹੀ ਸਹੀ ਆ, ਮਤਲਬ ਕਿ ਉੱਪਰ ਹੀ ਲੱਗਣਾ, ਥੱਲੇ ਨਹੀਂ ਰੱਖਣਾ ਇਹ।
ਔਰ ਮੈਂ ਕਿਹਾ ਉੱਤੇ ਹੀ ਲੱਗਣਾ।
ਕਹਿੰਦੇ ਆਂਟੀ ਬਿਲਕੁਲ ਸਹੀ ਕਹਿੰਦੇ ਆ। ਡੈਡੀ ਕਹਿੰਦੇ ਆਂਟੀ ਬਿਲਕੁਲ ਸਹੀ ਕਹਿੰਦੇ ਹੁੰਦੇ, ਜਦੋਂ ਵੀ ਕਹਿੰਦੇ ਹੁੰਦੇ। ਆਂਟੀ ਦੀ ਕਹਿੰਦੇ ਮੰਨਿਆ ਕਰੋ।
ਮੰਨ ਲੈਣਾ।
ਕਿ ਆਂਟੀ ਨਹੀਂ ਮੰਨਦੇ ਅੱਗੇ ਵੀ। ਆਂਟੀ ਦੀ ਚੱਲਦੀ ਆ। ਮੰਮੀ ਤੁਹਾਡੀ ਚੱਲਦੀ?
ਆਹੋ, ਮੇਰੀ ਚੱਲਦੀ ਆ। ਪਿੱਛੇ ਮੈਂ ਪੈਰ ਨਹੀਂ ਪੜਦਾ।
ਓਏ ਸਾਡੇ ਘਰ ਚ ਕਿਸੇ ਦੀ ਨੀ ਚੱਲਦੀ, ਇਹ ਵੱਡੇ ਬਜ਼ੁਰਗਾਂ ਦੀ ਚੱਲਦੀ, ਡੈਡੀ ਦੀ।
ਮੈਂ ਮੈਂ ਦਾਦੀ ਚੱਲਦੀ ਦਾਦੀ।
ਸ਼ਾਇਦ ਕਹਿੰਦੀ ਦਾਦੀ ਦੀ ਚੱਲਦੀ।
ਕਹਿੰਦੀ ਮੇਰੀ ਚੱਲਦੀ।
ਤੇਰੀ ਚੱਲਦੀ? ਹਾਂ, ਕਿਹੜੀ ਚੱਲਦੀ?
ਦਾਦੀ ਮੇਰੀ ਫਰੈਂਡ।
ਦਾਦੀ ਮੇਰੀ ਫਰੈਂਡ ਦੀ ਚੱਲਦੀ ਕਹਿੰਦੀ।
ਰੋਟੀ ਲੈਣ ਤੇ ਤੂੰ ਰੋਟੀ ਕਹਿੰਦੀ ਲਿਆ ਕੇ ਦੇ, ਤੇਰਾ ਹੱਥ ਦਾ ਬਹੁਤ ਸਵਾਦ ਲੱਗਦੀ ਕਹਿੰਦੀ ਰੋਟੀ।
ਅੱਛਾ, ਕਹਿੰਦੀ ਦਾਦੀ ਦੇ ਹੱਥ ਦੀ ਸਵਾਦ ਲੱਗਦੀ।
ਉਹ ਮੈਂ ਲਿਆ ਕੇ ਦੇ ਦੇ ਹੋਰ ਕੀ।
ਜਾਣ ਕੇ ਮੰਮੀ ਫੁੱਲੀਆਂ ਪਾਉਂਦੀ ਸੀ ਤੁਹਾਨੂੰ।
ਹਾਂ ਹਾਂ।
ਫੁੱਲ ਪੜੱਕਾ ਪਾਉਂਦੀ, ਫੁੱਲ ਪੜੱਕਾ।
ਨਹੀਂ ਨਹੀਂ, ਮੈਂ ਗੱਲ ਗਲਤੀ ਆ ਤੁਹਾਡੀ ਨਾਲ ਚਾਹ ਚੱਪ ਹੋਣੀ।
ਨਹੀਂ ਨਹੀਂ, ਜਸਲੀਨ ਕੀ ਕਰਦੀ ਆ?
ਕੀ ਕਰਦੇ ਹੋ ਤੁਸੀਂ ਦੇਖ ਸਕਦੇ ਹੋ।
ਇਹ ਦਾਦੂ ਨਾਲ ਗੱਲਾਂ ਮਾਰਨ ਲੱਗੀ ਆ। ਡੈਡੀ ਇਹਦੀ ਗੁੱਤੀ ਕੀਤੀ ਆ ਤੇ ਸੋਹਣੀ ਲੱਗਦੀ।
ਹਮ। ਇਹ ਨਾ ਕਰ, ਇਸ ਮੁੜ ਰੋਟੀ ਨਹੀਂ ਲੱਗਦੀ ਹੈ।
ਮੰਮੀ ਨੇ ਕੀਤੀ।
ਉਹ ਖੋਲ ਵੀ ਲਈ ਹੈ। ਇੱਧਰ ਆ, ਆ ਇੱਧਰ।
ਗੁੱਟੀ ਨਾਲ ਮੁੰਡਾ ਹੀ ਲੱਗਦੀ ਹੈ।
ਆਹ।
ਸੈਰ ਕਿੱਦਾਂ ਭਾਂਡੇ ਥੱਲੇ ਰੱਖ, ਚੱਕ ਉਹਨਾਂ ਨੂੰ ਚੱਲ।
ਗੁੱਟੀ ਨਾਲ ਲੱਗਦੀ ਮੁੰਡਾ ਤੇ ਬਣ ਗਿਆ ਇਹ ਗੁੰਡਾ, ਤੇ ਕਹਿੰਦੀ ਮੁੰਡਾ ਹਾਏ ਮੁੰਡਾ ਹਾਏ ਮੁੰਡਾ।
ਹੁਣ ਮੰਮੀ ਰਸੋਈ ਨੂੰ ਦੇ ਦਰਵਾਜ਼ੇ ਨੂੰ ਵੀ ਰੰਗ ਕਰਨ ਲੱਗੇ ਸੀ। ਕਰ ਦਈਏ?
ਕਰ ਦੋ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਹਾਂ ਜਾਂ ਨਾ?
ਦਰਵਾਜ਼ੇ ਨੂੰ ਸਾਰਿਆਂ ਨੇ ਕਹਿ ਰਹੇ ਰੰਗ ਕਰੋ, ਤੇ ਅਸੀਂ
ਹੈਗਾ ਰੰਗ।
ਮੰਮੀ ਕਹਿੰਦੇ ਮੈਂ ਕਰਾਂ।
ਰੰਗ ਕਰਾਂਗੇ ਦਰਵਾਜ਼ੇ ਨੂੰ।
ਨਹੀਂ, ਮੈਂ ਕਿਹਾ ਰੰਗ ਹੈਗਾ।
ਰੰਗ ਲੈ ਆਵਾਂਗੇ, ਦੇਖ ਲਾਂਗੇ ਕਿੰਨੇ ਕੁ ਦਾ ਹੁੰਦਾ ਰੰਗ।
ਅੱਛਾ ਰੰਗ।
ਰੰਗ ਕਿਹੜਾ ਕਰੋੜਾਂ ਦਾ ਆਉਣਾ, ਲੱਖਾਂ ਦਾ ਆਉਣਾ, ਰੁਪਈਆਂ ਦਾ ਆਉਣਾ, ਤੇ ਇਹਦੇ ਕਿੰਨੇ ਦਾ ਹੁੰਦਾ ਰੰਗ।
ਅੱਜ ਮੈਂ ਕਿਹਾ ਰਸੋਈ ਦਾ ਰੰਗ ਵੀ ਕਰ ਦਿੰਨੇ ਆ ਬੂਹੇ ਨੂੰ।
ਜਿਹੜੇ ਚਿੱਟੇ ਚਿੱਟੇ ਕਰਨੇ ਵਾਲੇ ਪਹਿਲੇ ਤਾਂ ਉਹ ਕੱਢ ਦਿੰਨੇ ਆ, ਬਾਕੀ ਰੰਗ ਦੇਖਦੇ ਲੈ ਕੇ ਆਉਂਦੇ ਸ਼ਾਮ ਨੂੰ ਜਾ ਕੇ। ਪਹਿਲੇ ਅੱਧਾ ਹੀ ਹੋਣਾ ਅੱਜ, ਪਹਿਲੇ ਸਾਫ਼ ਹੀ ਹੋਣਾ।
ਪਹਿਲਾਂ ਦਰਵਾਜ਼ੇ ਸਾਫ਼ ਕਰਨਾ ਪੈਣਾ ਸਾਰਾ।
ਹਮ, ਹੁਣ ਸੂਰਜ ਸਿੱਧਾ ਉੱਥੇ ਪੈਣ ਤੇ ਆ ਦਰਵਾਜ਼ੇ ਤੇ, ਤੇ ਕੀ ਕਰਾਂਗੇ ਫਿਰ ਉਹਦਾ?
ਹੂੰ, ਡੈਡੀ ਕਰ ਦਈਏ ਦਰਵਾਜ਼ੇ ਰੰਗ?
ਕਰ ਦੋ, ਕਰ ਦੋ।
ਕਰ ਦੋ ਕਰ ਦੋ ਡੈਡੀ ਕਹਿੰਦੇ।
ਕਰ ਦੋ ਬਾਪੂ ਆ ਕਹਿੰਦਾ ਫਟਾਫਟ ਨਿਬੇੜੋ ਇੱਥੇ ਕੰਮ।
ਲੋ ਜੀ, ਸਾਰਿਆਂ ਦਾ ਹਾਂ ਹੋ ਗਈ ਹੈ ਦਰਵਾਜ਼ੇ ਰੰਗ ਕਰਨ ਲਈ। ਇਸ ਕਰਕੇ ਤੁਸੀਂ ਵੀ ਬਹੁਤ ਸਾਰੇ ਕਮੈਂਟ ਕਰਨ ਦੇ ਦਰਵਾਜ਼ਾ ਵੀ ਸ਼ਿੰਗਾਰ ਲਓ। ਬਾਕੀ ਰਸੋਈ ਤੇ ਸ਼ਿੰਗਾਰ ਹੋ ਗਈ, ਦਰਵਾਜ਼ੇ ਦੀ ਲੁੱਕ ਕੁਛ ਇਦਾਂ ਦੀ ਆ। ਦੇਖੋ, ਆਹ ਦੇਖੋ, ਆਹ ਲੁੱਕ ਦਰਵਾਜ਼ੇ ਦੀ ਆ ਤੇ ਤੁਹਾਨੂੰ ਫੁੱਲ ਲੁੱਕ ਦਰਵਾਜ਼ੇ ਦੀ ਦਿਖਾਵਾਂਗੇ ਕਿੱਦਾਂ ਦੀ ਬਣੂਗੀ। ਤੇ ਹੁਣ ਆਪਾਂ ਵੀ ਖਾ ਲਈਏ ਰੋਟੀ। ਆਹ ਸ਼ੈਂਕ ਦਾ ਸਾਰੇ ਕਹਿੰਦੇ ਸੀ ਕਿ ਇਹ ਲੱਗਾ ਆ ਜੀ ਉਲਟ, ਮਤਲਬ ਕਿ ਉਹ ਜਿਹੜਾ ਪਿਛ ਕੰਧ ਵਾਲਾ ਸਾਈਡ ਆ ਉਹ ਹੋਣੀ ਆ ਮੋਰ ਨੂੰ ਤੇ ਇਹ ਜਾਣੀ ਆ ਮਗਰ ਨੂੰ। ਅੱਛਾ ਇਦਾਂ ਆਹ ਉਧਰ ਜਾਣਾ, ਉਧਰ ਨੂੰ। ਅੱਛਾ ਇਦਾਂ ਲੱਗਣਾ ਆ। ਉਹ ਫਿਰ ਚਮਚੇ ਵਾਲੀ ਸਾਈਡ ਇੱਧਰ ਆਉਣੀ ਆ ਤੇ ਉਹ ਵਾਲੀ ਉੱਧਰ ਜਾਣੀ ਹੈ ਨਾ। ਹਾਂ, ਸਾਰੇ ਜਣੇ ਕਹਿੰਦੇ ਸੀ ਟੈਲਾਂ ਤੁਸੀਂ ਲਾਤੀਆਂ, ਨਹੀਂ ਲਾਈਆਂ ਨਹੀਂ ਜੀ, ਇੱਦਾਂ ਲੱਗੀਆਂ ਆ। ਦੇਖੋ ਲੱਗੀਆਂ ਆ ਟੈਲਾਂ ਟੂਲਾਂ ਤਾਂ ਨਹੀਂ ਲਾਈਆਂ ਸੀ, ਇੱਦਾਂ ਲੱਗੀਆਂ ਆ ਜੀ। ਬਾਕੀ ਆ ਇੰਨੇ ਕੁ ਭਾਂਡੇ ਹੁਣ ਇੱਥੇ ਰੱਖੀ ਦੇ ਆ, ਬਾਕੀ ਉੱਪਰ ਡੱਬੇ ਆ ਤੇ ਬਾਕੀ ਇੱਧਰ ਰੱਖ ਦਿੱਤੇ ਆ। ਤੇ ਆਹ ਕੱਪ ਗਲਾਸੀਆਂ ਬਹੁਤ ਚਿਰ ਦੀਆਂ ਅੰਦਰ ਪਈਆਂ ਸੀ, ਹੁਣ ਇੱਥੇ ਰੱਖ ਹੋ ਗਈਆਂ। ਤੇ ਹੁਣ ਇਹਨੂੰ ਪਹਿਲਾਂ ਪੱਟ ਕੇ ਉੱਧਰ ਲਾਵਾਂਗੇ ਤੇ ਫਿਰ ਦਰਵਾਜ਼ਾ ਜਿਹੜਾ ਦਰਵਾਜ਼ੇ ਨੂੰ ਰੰਗ ਕਰਾਂਗੇ, ਕਿਉਂਕਿ ਦਰਵਾਜ਼ਾ ਦੇਖੋ ਸਾਰੀ ਇਹਨਾਂ ਰਸੋਈ ਦੀ ਲੁੱਕ ਦਰਵਾਜ਼ੇ ਕਰਕੇ ਬੇਕਾਰ ਹੋਣ ਦੇ ਹੀ ਆ। ਇਸ ਕਰਕੇ ਮੈਂ ਕਿਹਾ ਦਰਵਾਜ਼ਾ ਵੀ ਕਰ ਦਈਏ, ਹਨਾ ਅੰਮਾ?
ਆਹ ਮੋੜ ਨੂੰ ਲੱਗਣਾ ਸੀਗਾ।
ਇਹ ਵਾਲਾ ਪਾਸਾ ਕਹਿੰਦੇ ਕੰਧ ਵਾਲਾ ਸਾਈਡ ਹੈ ਨਾ, ਇਹ ਪਿੱਛੇ ਨੂੰ ਜਾਣਾ।
ਆਹੋ, ਇੱਧਰ ਨੂੰ ਲੱਗਣਾ ਨਾ।
ਉਹ ਜਿਹੜੀ ਚਮਚੇ ਵਾਲੀ ਸਾਈਡ ਨਹੀਂ, ਉਹ ਇੱਧਰ ਆਉਣੀ।
ਉਹ ਤੇ ਮੈਂ ਕਹਿੰਦੀ ਚਮਚੇ ਦੀ ਛੱਡ ਕਿੱਦਾਂ ਇੱਧਰ ਆ ਗਈ।
ਆਹੋ, ਮੈਨੂੰ ਵੀ ਉਲਟੀ ਲੱਗਦੀ ਸੀ ਇਹ।
ਮੈਨੂੰ ਉਲਟੇ ਲੱਗਣ ਡਿਆ ਸੀਗਾ।
ਤੇ ਉਹ ਫੇਰ ਹੁਣ ਇੱਧਰਲੀ ਸਾਈਡ ਇੱਧਰ ਆਉਣੀ ਹੈ ਤੇ ਉਹ ਉੱਧਰਲੀ ਜਾਣੀ ਆ।
ਉਲਟ ਲੱਗਦੀ ਸੀ ਮੈਨੂੰ।
ਹਾਂ, ਹੁਣ ਆਪਾਂ ਇਹਨੂੰ ਵੀ ਸੈੱਟ ਕਰਾਂਗੇ ਤੇ ਬਾਕੀ ਉਹ ਵੀ ਸੈੱਟ ਕਰਾਂਗੇ।
ਆਹ ਕੰਮ ਕਰਨਾ।
ਮੰਮੀ ਦੇਣ ਲੱਗੇ ਜਸਲੀਨ ਨੂੰ ਦੇ ਗੁੱਗੂ ਤੇ ਮੈਂ ਪੀ ਲਵਾਂ ਪਾਣੀ। ਹੁਣ ਬੜਾ ਆਸਾਨ ਜਿਹਾ ਲੱਗਦਾ, ਇੱਥੋਂ ਗਲਾਸ ਚੱਕ ਕੇ ਨਾਲ ਹੀ ਪਾਣੀ ਭਰੋ ਤੇ ਨਾਲ ਹੀ ਪੀਵੋ, ਹਨਾ ਮੰਮੀ?
ਉਹ ਆਰਾਮ ਹੀ ਬੜਾ, ਭਾਂਡੇ ਚੱਕ ਕੇ ਰੱਖ ਦੋ, ਪਹਿਲਾਂ ਉੱਧਰ ਰੱਖੋ, ਉੱਧਰੋਂ ਫੇਰ ਚੱਕੋ।
ਆਹੋ, ਨਾਲੇ ਉਹ ਗਿੱਲੀ ਰਹਿੰਦੀ ਸੀ, ਆ ਗਿੱਲੀ ਰਹਿੰਦੀ ਸੀ ਗਿੱਠੀ, ਹੁਣ ਸੁੱਕੀ ਰਹਿੰਦੀ ਆ।
ਹੂੰ। ਗਿੱਲੀ ਰਹਿੰਦੀ ਤੇ ਹੁਣ ਸੁੱਕੀ ਰਹਿੰਦੀ, ਭਾਂਡੇ ਇੱਥੇ ਥੱਲੇ ਉਤਰ ਜਾਂਦੇ ਆ।
ਉਹੀ ਭਾਂਡੇ ਤੇ ਰਿਚੜ ਜਾਂਦੇ ਆ ਤੇ ਆਹ ਸੁੱਕੀ ਰਹਿੰਦੀ ਆ।
ਆਹੋ।
ਰੰਗ ਲੈ ਕੇ ਆਏ ਤੇ ਉਹ ਉਹ ਸਮਾਨ ਲੈ ਕੇ ਆਏ ਤੁਸੀਂ, ਉਹ ਜਸਲੀਨ ਘਰੇ ਆਏ
ਰੰਗ ਇਹੀ ਕਰਨਾ ਇਹਨੂੰ,
ਇੱਥੇ ਮੈਂ ਨਹੀਂ ਜਾਣਾ।
ਹੈ।
ਰੰਗ ਇਹੀ ਕਰਨਾ ਇਹਨੂੰ।
ਹੋਰ ਆ ਜਾਓ, ਇਹੀ ਕਲਰ ਕਰ ਦੇਣਾ। ਲਓ ਜੀ, ਹੁਣ ਅਸੀਂ ਚੱਲੇ ਆ ਰੰਗ ਲੈਣ ਤੇ ਹੁਣ ਮੈਂ ਮੂੰਹ ਬੰਨ ਲਵਾਂ ਕਿ ਗਰਮੀ ਬਹੁਤ ਜ਼ਿਆਦਾ ਆ। ਵੇਟ। ਲਓ ਜੀ, ਮੈਂ ਮੂੰਹ ਬੰਨ ਲਿਆ, ਹੁਣ ਮੈਂ ਚੱਲੀ ਆ। ਗੇਟ ਸਾਡਾ ਬਹੁਤ ਗਰਮ ਹੋਇਆ ਹੁੰਦਾ। ਮੋਟਰਸਾਈਕਲ ਕੱਢ ਲਓ ਬਾਹਰ। ਇੱਦਾਂ ਚੱਪਲਾਂ ਹੀ ਪਾ ਕੇ ਚੱਲੀ ਮੈਂ। ਉੱਥੇ ਕੀ ਰੰਗ, ਮੈਂ ਕਿਹਾ ਰੰਗ ਲੈ ਆਈਏ, ਕਿਉਂਕਿ ਰੰਗ ਕਰ ਦੇਣਾ ਅੱਜ। ਬੈਠਾ ਸੀਟ ਸੀਟ ਕਿੰਨੀ ਗਰਮ ਆ, ਹਾਏ ਹਾਏ ਹਾਏ।
ਉਈ ਹਾਂ ਕਿਸਾਨ ਰਾਤ।
ਉਹ ਤਾਂ ਸਹਿਜ ਵੀ ਹੋਣੀ ਹੈ, ਸਹਿਜ ਨੇ ਕਹਿਣਾ ਮੈਨੂੰ ਲੈ ਕੇ ਜਾਓ।
ਲਓ ਜੀ, ਆਪਾਂ ਚੱਲੇ ਆ।
ਸਹਿਜ ਦੇ ਕੋਲੋਂ ਹੀ ਲੰਘ ਜਾਣਾ, ਸਹਿਜ ਦੇ ਕੋਲੋਂ ਲੰਘ ਜਾਣਾ। ਦੇਖੀ, ਸਹਿਜ ਨੇ ਕਹਿਣਾ ਜੀ ਕਿੱਥੇ।
ਬੱਦਲ ਹੋ ਗਿਆ।
ਬੱਦਲ ਕਿੰਨੇ ਸੋਹਣੇ ਆ ਉੱਪਰ। ਆਹ ਦੇਖੋ ਦੋਨੇ ਹੀ ਦਾਦੀ ਦਾਦਾ ਤੇ ਦੋਤੀ ਤੇ ਪੋਤੀ ਕੀ ਕਹਿੰਦੇ।
ਚੱਲ ਫੜ ਉੱਥੋਂ ਲਿਆਂਦੇ ਤੈਨੂੰ ਲਿਆ।
ਆ ਲਓ ਜੀ, ਉੱਥੋਂ ਲਿਆਨੇ ਆ, ਲਿਆ ਪੈਸੇ ਦੇ ਦੇ। ਚੱਲ ਫੇਰ ਇੱਥੋਂ ਹੀ ਲੈ ਲਾ। ਚਲੋ ਫੇਰ ਆਈ ਆਏ ਰੰਗ ਲੈ ਕੇ, ਬਾਏ। ਇਹਨੂੰ ਰੰਗਾਂ ਦਾ ਚਾਅ ਚੜਿਆ ਹੁੰਦਾ ਨੇ ਪਿੱਛੇ ਲੱਗਣਾ ਸੀ। ਲੋ ਜੀ, ਹੁਣ ਅਸੀਂ ਜਾਂਦੇ ਆ ਰੰਗ ਲੈਣ ਵਾਸਤੇ। ਸੜਕ ਦੇਖ ਲਓ ਸਾਰੀ ਟੁੱਟੀ ਪਈ ਹੈ।
ਸੜਕ ਬਹੁਤ ਟੁੱਟੀ ਆ। ਕੌਣ ਕੌਣ ਟੁੱਟੀ ਸੜਕ ਨਾਲ ਰੋਜ਼ ਰੋਜ਼ ਖੇਲਦਾ ਇੱਥੇ? ਇਹ ਹੈਗਾ ਟਾਂਡਾ ਰੋਡ ਵਾਲੀ ਸੜਕ ਆ ਇਹ।
ਅਸੀਂ ਤਾਂ ਰੋਜ਼।
ਕੌਣ ਕੌਣ ਪਰੇਸ਼ਾਨ ਆ, ਜਰੂਰ ਕਮੈਂਟ ਬਾਕਸ ਵਿੱਚ ਦੱਸਿਓ। ਲਓ ਜੀ, ਆਪਾਂ ਹੁਣ ਪੀਣ ਲੱਗੇ ਆ ਤੇ ਜੂਸ, ਤੇ ਮੈਂ ਤੇ ਅਮਨ ਬੈਠੇ ਜੂਸ। ਗਰਮੀ ਬਹੁਤ ਜ਼ਿਆਦਾ ਸੀ, ਮੈਂ ਜੂਸ ਪੀ ਜਾਣਾ ਆ। ਜੂਸ ਨਿਕਲ ਰਿਹਾ ਆ, ਰੰਗ ਅਸੀਂ ਲੈ ਲਿਆ ਆ।
ਲਓ ਜੀ, ਆਟਾ ਆ ਚੁੱਕਿਆ ਆ।
ਆਟਾ ਆ ਗਿਆ ਚੱਕੀ ਤੋਂ ਭਾਈ ਯਾਰ।
ਆਹ ਸਮਾਨ ਆ ਗਿਆ ਜੀ ਘਰ ਦਾ, ਦੁੱਧ ਤੇ ਬਾਕੀ ਸਮਾਨ ਖੰਡ ਵਗੈਰਾ। ਹੁਣ ਆਪਾਂ ਘਰੇ ਆ ਚੁੱਕੇ ਆ। ਸੈਰ ਕੀ ਕਰ ਰਹੀ ਹੈ? ਲੈ ਆਂਦੇ ਰੰਗ? ਅੱਛਾ, ਜਸਲੀਨ ਵੀ ਉੱਠ ਗਈ ਆ।
ਰੱਖਿਆ ਆ ਗਈ ਫਰਿੱਜ 'ਚ ਰੱਖਿਆ।
ਆ ਜਿੰਨੀ ਆ।
ਜੱਛੂ ਲੈ ਕੇ ਆਏ ਆਪਾਂ,
ਹਾਂ।
ਜੱਛੂ ਲੈ ਕੇ ਆਏ ਆ ਬ੍ਰੈਡ ਤੇ ਬਨਾਨੋ।
ਹਾਂ, ਕਰਦੀ ਆ ਇਹ ਕਰਦੀ
ਬਨਾਨੋ ਉਗੂ ਪੀ ਲਿਆ।
ਹਾਂ, ਕੀ ਇਹ ਪਤਾ ਕੀ
ਆਏ ਹਾਏ ਆਏ ਹਾਏ ਆਏ ਹਾਏ, ਮੱਥਾ ਟੇਕਦੀ ਆ ਪਹਿਲੇ।
ਘੰਟਾ ਉੱਥੇ ਹੀ ਲੱਗ ਗਿਆ ਘੰਟਾ। ਹਾਏ ਗਰਮੀ ਬੜੀ ਹੈ, ਤਾਲ ਹੋ ਗਈ।
ਰੰਗ ਕਿੱਥੇ ਰੱਖਿਆ?
ਰੰਗ ਆਵੇ।
ਰੰਗ ਲਿਆਂਦਾ ਕਾਫੀ ਕਲਰ ਦਾ। ਕਾਫੀ ਤੇ ਹੋਇਆ ਅੱਗੇ ਵੀ ਖਰੇ।
ਚਲੋ ਹੁਣ ਕਰ ਲਈਏ ਯਾਰ, ਟਾਈਮ ਬਹੁਤ ਹੋ ਗਿਆ।
ਪਹਿਲੇ ਵਾਈਟ ਕਰਨਾ ਪੈਣਾ, ਵਾਈਟ ਬਾਅਦ ਚੋਂ ਕਰਦੇ, ਪਹਿਲੇ
ਇੱਕ ਸੌ ਵੀਹ ਰੁਪਏ ਡੱਬੀ ਆਈ ਯਾਰ।
ਪਹਿਲੇ ਉਹ ਕਰਦੇ ਆ।
ਇਹ ਪੜਾਈਆਂ ਆ ਦੇ ਲੋ, ਪੜਾਈਆਂ ਹੋਈਆਂ ਰੰਗ ਲੈ ਕੇ ਆਈ। ਆਹ ਕੁਛ ਬਣਦੇ ਕੋਠੇ, ਇਹ ਹੀ ਕੰਮ ਹੋ ਰਿਹਾ ਆ।
ਬੜੇ ਬੰਦੇ।
ਦੇਰ ਦਾੜੀ ਪੜਾਈਆਂ ਹੁੰਦੀਆਂ। ਉਦੋਂ ਕਹਿੰਦੀ ਸੀ, ਮੈਂ ਕੀ ਕਹਿੰਦੀ ਆ, ਉਸਲੇ ਕਹਿੰਦੀ ਸੀ ਮੇਰਾ ਤਾਂ ਕੰਮ ਰਹਿ ਗਿਆ, ਮੈਂ ਤਾਂ ਪੜਨੋਂ ਰਹਿ ਗਈ।
ਉਹ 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 ਹੋ
ਆਹ ਮੰਨਦੇ ਕੋਠੀਆਂ, ਆਹ ਦੇਖ ਲਓ, ਆਹ
ਉਹ ਉਹ ਹੋ ਉਹ ਹੋ ਗਿਆ ਕੰਮ,
ਇਹ ਇਹੀ ਕੁਛ ਕਰਨਾ ਇਹਨੇ, ਹੋਰ ਕਰਨਾ ਨਹੀਂ।
ਹੋ ਗਿਆ ਵਾ ਉਹ ਕੰਮ ਹੋ।
ਹੋ ਗਿਆ ਕਹਿੰਦੀ ਉਹ ਕੰਮ। ਆ ਇੱਧਰ ਚੁੰਡੀ ਕਰਕੇ ਫਿਰਨ ਡਈ ਆ।
ਆ ਗਈ ਆ ਗਈ।
ਇਹ ਚੁੰਡੋ ਮੈਨ, ਚੁੰਡੋ ਮੈਨ, ਚੁੰਡੋ ਮੈਨ ਰੇ ਚੁੰਡੋ ਮੈਨ।
ਚੁੰਡੋ ਮੈਨ, ਚੁੰਡੋ ਮੈਨ ਰੰਗ ਦਿਖਾਉਂਦੀ। ਚੁੰਡੋ ਮੈਨ ਆ, ਚੁੰਡੋ ਮੈਨ ਮੇਰਾ ਮਾਰ ਕੇ ਕਲਰ ਸੰਭਾਲੂੰਗੀ।
ਮੰਮੀ ਕਿਧਰ ਨੂੰ ਫਿਰ ਇੱਧਰ ਰੰਗ ਬੁਰਸ਼ ਤੋਂ ਹੋ ਰਹੇ ਆ ਕਾਰ ਪੈਨ ਦੇ ਤੇਲ ਨਾਲ।
ਮੈਂ ਨਹੀਂ ਜਾਂਦੀ ਦਵਾ ਮੋਰ ਨੂੰ।
ਬੁਰਸ਼ ਧੋ ਕੇ ਤਾਂ ਹੁਣ ਕਰਨ ਲੱਗੇ ਚਾਲੂ ਰੰਗ। ਅੱਜ ਬੂਹੇ ਦਾ ਰੰਗ ਕਰ ਦੇਣਾ ਕੰਪਲੀਟ।
ਕਹਿੰਦੀ ਤੋਰ, ਕਹਿੰਦੀ ਤੋਰ ਰੋਕਿਆ ਮੈਨੂੰ ਤੂੰ ਕੀ ਦੇਖਾਂ, ਕਹਿੰਦੀ ਰੋਕਿਆ ਕਿ ਮੈਨੂੰ ਉਧਰੋਂ
ਹੈ ਦੇ ਦੇ, ਇਹ ਇੰਨੀ ਕਣੀ ਮਾਣ ਹੈਗੀ। ਲਾਓ ਨਾ ਕਟਾਪਾ।
ਦੌੜੀ ਜਾਂਦੀ ਇੱਧਰ ਨੂੰ।
ਹੁਣ ਲੱਗਾ ਅੱਜ ਰੰਗ ਘੁਲਣ। ਰੰਗ ਘੋਲ ਕੇ ਤੇ ਹੁਣ ਕੰਮ ਲੱਗੇ ਆ ਸਟਾਰਟ ਕਰਨ।
ਹਾਂ
ਮਿਲ ਗਈ?
ਉਹ
ਉਹ ਲੈ ਲਓ ਫਿਰ, ਹਾਰੇ ਕੋ ਪਿਆ। ਮੈਂ ਵੀ ਨਾਲ ਦੇਖਣ ਡਈ ਆ ਰੰਗ ਕਿੱਦਾਂ ਘੁਲਦਾ। ਮੈਂ ਕਿਹਾ ਕਈ ਵੇਲੇ ਕੰਮ ਹੀ ਕਰਨਾ ਪੈ ਜਾਂਦਾ
ਕਈ ਵੇਲੇ ਪਾਪਾ ਮਾਤਾ ਰਾਣੀ ਕੇ ਇੱਕ ਦਿਨ ਬਿਨਾਂ ਪੁੱਛੇ ਵੀ ਚਲ ਗਏ ਸੀਗੇ। ਮੰਮਾ ਨੂੰ ਵੀ ਤੇ ਦਾਦੂ ਨੂੰ ਵੀ ਤੇ ਦਾਦੀ ਨੂੰ।
ਬਿਨਾਂ ਪੁੱਛੇ।
ਹਾਂਜੀ, ਮਾਤਾ ਰਾਣੀ ਕੇ ਗਏ
ਤੂੰ ਲੱਗੀ ਆ ਜੱਜ, ਤੈਨੂੰ ਪੁੱਛ ਕੇ ਜਾਓ। ਹੈ ਹੈ ਸਰ।
ਸਾਰਿਆਂ ਨੂੰ। ਪਾਪਾ ਪਾਪਾ ਕਿਹਾ ਖੜੇ ਬਾਹਰ ਘੁੰਮਣ ਲਗਾਏ ਆ, ਉਹਨਾਂ ਨੂੰ ਸਕੂਲੋਂ ਵੀ ਨਹੀਂ ਆਣਾ ਹੈ, ਦਾਦੂ ਹੀ ਆਏ। ਇੰਨੀ ਲੇਟ ਹੋ ਗਈ ਮੈਂ ਹਾਂ।
ਅੱਛਾ, ਦੇਖ ਲਓ ਇਹਨੂੰ ਕਦੋਂ ਯਾਦ ਆਊਗਾ
ਆਹ ਤੇ ਨਿਕਾਲੀ ਹੋਈ ਮੇਰਾ ਰੰਗ। ਆਹ ਕੀ ਆ?
ਹੈ।
ਲੱਕੜ ਇਹ ਵੀ ਬਾਹਰ ਨਹੀਂ ਹੁੰਦਾ।
ਅੱਛਾ, ਕੇਲੇ ਲਿਕੜ।
ਉਹਦੇ ਕਰਕੇ ਇੰਨਾ ਲੇਟ।
ਮਾਤਾ ਕਹਿੰਦੀ ਬਾਹਰ ਸੁੱਟ ਕੇ ਆਓ।
ਮੇਰੀ ਆਈ ਮੈਂ ਇੱਕ ਚੀਜ਼ ਖਾਧੀ, ਉਹ ਨਹੀਂ ਛੱਡ ਸਕਦੀ ਕਦੀ ਵੀ ਇਹ।
ਆ ਸਿੱਟਾ ਤੇ ਫਿਰ ਸਾਹ ਦੇ ਕੇ
ਆਹੋ ਦੱਸ,
ਹੋਏ ਤਾਂ ਇਹ ਵੀ ਚੜ ਸਕਦੇ ਸੀ।
ਇੱਧਰ ਆਈ ਫਿਰ ਅੰਦਰ ਚੱਕ ਕੇ ਮਾਰਦਾ ਦੇ ਬਾਹਰ ਨੂੰ।
ਉਹ ਜਿੰਨਾ ਪਤਾ ਲੱਗੂ ਫਿਰ।
ਤੁਸੀਂ ਕਰ ਲਿਆ ਰੈਡੀ ਰੰਗ?
ਹੂੰ
ਬਾਰਿਸ਼ ਬਣੀ ਹੋਈ ਹੈ।
ਬੋਰਸ਼ੇ ਧੋਈ ਜਾਣੇ ਅੱਜ।
ਕੁਛ ਰੱਖੇ ਸੀ, ਧੋ ਗਏ ਨਾ।
ਤਾਂ ਇਹ ਕੰਮ ਕਿਹਦਾ ਆ? ਰੰਗ ਮੈਂ ਕਰਦੀ ਆ। ਹੈ ਦੱਸ, ਇਹ ਗਲਤੀਆਂ ਤੁਹਾਡੀਆਂ, ਤੁਹਾਨੂੰ ਧੋ ਕੇ ਰੱਖਣੇ ਚਾਹੀਦੇ।
ਰੰਗ ਤੋਂ
ਆ ਦੇਖੋ ਜੀ, ਬਾਰਿਸ਼ ਬਣਾਈ ਮੈਂ।
ਆ ਦੇਖ ਲਓ ਬਾਰਿਸ਼ ਬਣਾਈ, ਕੋਠੀ ਦੇ ਵਿੱਚ ਬਾਰਿਸ਼ ਹੁੰਦੀ ਦੇਖ ਲਓ ਜੀ।
ਲਓ ਦੇਖ ਲਈਏ ਤੇਰੀ ਬਾਰਿਸ਼, ਬਹੁਤ ਪਤਾ ਇਹਨਾਂ ਦਾ ਕੋਠੀ ਦਾ, ਕੋਠੀ ਘੱਟ ਤੇ ਚੜਦਾ।
ਇਹਦੇ ਰੰਗ ਨਹੀਂ ਆਏ।
ਬੁਰਸ਼ ਨਹੀਂ ਸਹੀ,
ਮੈਂ ਕਰਦੀ ਦੇਖੇ ਬੁਰਸ਼ ਸਹੀ ਹੁੰਦਾ।
ਚਲਾ ਚਲਾ ਕੇ ਸਹੀ ਹੋਣਾ।
ਠੀਕ ਹੈ ਅੰਦਰ।
ਚਲੋ ਬਾਹਰ ਹੁਣ ਚਲੀਏ ਉੱਥੇ ਮੇਨ ਪ੍ਰੋਸੀਜਰ ਤੇ।
ਮੈਂ ਕਰਾਂ ਬੋਲਦੇ ਰੰਗ
ਰੰਗ ਨਾ ਡੋਲਦੇ ਹੋ ਇੱਥੇ।
ਰੰਗ ਵਿੱਚ ਪੈਣ ਲੱਗਾ ਕਾਰਪਿਨ ਦਾ ਤੇਲ।
ਨਾ ਖੜੇ ਪਾਣੀ।
ਦੇਖ ਲਓ ਜੀ, ਆਹ ਦੇਖ ਲਓ ਜੀ, ਕਹਿੰਦੀ ਮੈਂ ਖਰਾ ਪਾਣੀ ਲੱਗਾ ਪੈਣ। ਦੱਸ ਰੰਗ ਵਿੱਚ ਪਾਣੀ ਪਾਈਦਾ ਹੁੰਦਾ?
ਚਲੋ ਆ ਜਾਓ ਉੱਥੇ ਹੁਣ ਸਾਫ਼ ਕਰੀਏ ਇਹਨੂੰ। ਸਹੀ ਤਰ੍ਹਾਂ ਸਾਫ਼ ਕਰ।
ਉਹ ਜੀ ਰੰਗ ਸਾਫ਼ ਹੋਣ ਲੱਗ ਪਿਆ ਬੂਹਾ, ਕਿਉਂਕਿ ਸਾਫ਼ ਹੋਊਗਾ ਫੇਰ ਰੰਗ ਹੋਣਾ। ਰਸੋਈ ਤਾਂ ਹੀ ਬਣਾਤੀ ਆ ਚਕਨਾ ਚੱਕ, ਚਕਨਾ ਚੱਕ ਬਣਾਤੀ ਰਸੋਈ ਚਕਨਾ ਚੱਕ। ਬੂਹੇ ਦੀ ਹਾਲਤ ਤੁਸੀਂ ਸਾਰਿਆਂ ਨੇ ਦੇਖੀ ਸੀ ਕਿੰਨੀ ਭੈੜੀ ਹੋਈ ਸੀ, ਬਹੁਤ ਹਾਲਤ ਖਰਾਬ ਸੀ ਬੂਹੇ ਦੀ। ਹੁਣ ਇਹਦੀ ਵੀ ਹਾਲਤ ਸਹੀ ਕਰ ਦੇਣੀ ਆ। ਚਲੋ ਜੀ ਹੁਣ ਸਾਫ਼ ਕਰ ਲਈਏ, ਫਿਰ ਤੁਹਾਨੂੰ ਰੰਗ ਕਰਦੇ ਆ, ਫੇਰ ਦਿਖਾਉਂਦੇ ਆ ਬੂਹੇ ਦੀ ਫੁੱਲ ਲੁੱਕ।
ਲਓ ਜੀ, ਇਹ ਪੁੱਠਾ ਹੁਣ ਪਤਾ ਨਹੀਂ ਕਿੱਧਰੋਂ ਹੋਇਆ ਕਿੱਧਰੋਂ ਨਹੀਂ ਹੋਇਆ।
ਬਹੁਤ ਸਾਰੇ ਕਮੈਂਟ ਆਉਂਦੇ ਸੀ ਦੀਦੀ ਤੁਸੀਂ ਇਹ ਪੁੱਠਾ ਲਾਤਾ ਆ, ਇਹ ਮਤਲਬ ਕਿ ਕੰਧ ਵਾਲੀ ਸਾਈਡ ਕਹਿੰਦੇ ਇੱਧਰ ਹੋਣੀ ਆ ਮੋਰਲੇ ਤੇ ਆਹ ਵਾਲੀ ਪਿੱਛੇ ਜਾਣੀ ਆ।
ਤੇ ਅਸੀਂ ਬਹੁਤ ਟਾਈਮ ਮੋਰੇ ਤੇ ਖੜੇ ਹੋ ਕੇ ਦੇਖਿਆ ਪਹਿਲੇ ਕਿੱਧਰੋਂ ਪੁੱਠਾ ਲੱਗਾ ਆ, ਫੇਰ ਸਾਨੂੰ ਇਹਦੀ ਸਮਝ ਆਈ ਕਿ ਇਹ ਪੁੱਠਾ ਲੱਗਾ ਆ ਆਹ ਚੀਜ਼ ਤੋਂ, ਐਦਾਂ ਇਹ ਉੱਧਰਲੀ ਸਾਈਡ ਜਾਣੀ ਸੀਗੀ ਤੇ ਗੋਲ ਮੋਹਰੇ ਹੋਣੀ ਸੀਗੀ।
ਆਹੋ ਆਹੋ ਤੇ ਗੋਲ ਮੋਰੇ ਹੋਣੀ ਸੀ, ਆਹ ਲੰਬੀ ਵਾਲੀ ਇੱਥੇ ਆਣੀ ਆ।
ਤੇ ਹੁਣ ਆਪਾਂ ਇਹਨੂੰ ਵੀ ਸੈੱਟ ਕਰਦੇ ਆ ਤੇ
ਦੇਖਾ ਇੱਦਾਂ ਲਾ ਕੇ ਉਹ ਲੱਥ ਗਿਆ ਲੱਥ ਗਿਆ ਲੱਥ ਗਿਆ ਲੱਥ ਗਿਆ। ਏਦਾਂ ਲੱਗਣਾ, ਏਦਾਂ ਏਦਾਂ ਘੁੰਮਣਾ, ਏਦਾਂ
ਏਦਾਂ ਘੁਮਾ ਦੇ ਇਹਨੂੰ, ਏਦਾਂ ਦਾ ਟਾਂਕੇ।
ਏਦਾਂ ਲੱਗਣਾ ਸੀ
ਅੱਛਾ,
ਇੱਥੇ ਇੱਥੇ ਸਹੀ ਹੈ ਇੱਥੇ। ਅੱਛਾ ਏਦਾਂ ਲੱਗਣਾ ਸੀ ਨਾ,
ਏਦਾਂ ਲੱਗਣਾ ਸੀਗਾ, ਆਹ ਦੇਖ ਆਹ ਮੋਹਰੇ ਹੋਣਾ ਇਹ।
ਸਭ ਕੁਝ ਪੁੱਠਾ ਹੀ ਲਾਤਾ, ਬੋਲੀਆਂ ਇੱਧਰ ਇੱਧਰ ਲਾਉਣਾ ਸੀ ਨਾ। ਹਾਂ ਤਾਂ ਹੀ ਮੰਮੀ ਕਹਿੰਦੇ, ਮੈਂ ਕਿਹਾ ਚਮਚ ਕਿੱਧਰ, ਚਮਚ ਇੱਧਰ ਹੋਣੇ ਚਾਹੀਦੇ, ਚੱਕ ਲਵੇ ਬੰਦਾ। ਤੇ ਆਹ ਵਾਲੀ ਚੀਜ਼ ਉੱਧਰ ਲਾਉਂਦੇ ਯਾਰ।
ਜਿੱਧਰ ਮਰਜ਼ੀ ਕਰ ਲਓ, ਧੁੱਪ ਪੈਣ ਦੇ ਇੱਥੇ। ਤੇ ਦਰਵਾਜ਼ਾ ਸਾਡਾ ਬਹੁਤ ਨਿਕੰਮਾ ਹੋਇਆ ਆ ਤੇ ਇਹਦੀ ਵੀ ਆਪਾਂ ਹਾਲਾਤ ਹੁਣ ਸੁਧਾਰਨੇ ਆ ਥੋੜ੍ਹੇ। ਬਾਕੀ ਤਾਂ ਸਾਰਾ ਕੁਛ ਓਕੇ ਹੀ ਆ ਰਸੋਈ ਦਾ। ਤੇ ਦਰਵਾਜ਼ੇ ਦਾ ਸੀਗਾ ਬਹੁਤ ਬੁਰਾ ਹਾਲ, ਜੇ ਕੋਈ ਆਉਂਦਾ ਸੀਗਾ ਤੇ ਉੱਦਾਂ ਵੀ ਸਾਨੂੰ ਪਰਸਨਲ ਮੈਸੇਜ ਵੀ ਆਏ ਤੇ ਰਿਸ਼ਤੇਦਾਰਾਂ ਦੇ ਮੈਸੇਜ ਵੀ ਆਏ ਕਿ ਇੱਕ ਦਰਵਾਜ਼ਾ ਰਹਿ ਗਿਆ, ਉਹ ਵੀ ਕਰ ਲਓ ਤੁਸੀਂ। ਤੇ
ਆਪਾਂ ਕਿਹਾ ਚਲੋ ਦਰਵਾਜ਼ਾ ਕਰ ਕਰ ਦਿੰਨੇ ਆ ਹੁਣ ਮੇਰੇ ਕੋਲ।
ਉਹਦਾ ਵੀ ਮੈਂ ਕਿਹਾ ਕੱਢ ਹੀ ਦਿੰਦੇ ਹਾਂ, ਅਸੀਂ ਤਾਂ ਕੰਮ ਨਿਬੇੜਦੇ ਪਏ ਆ ਪਰ ਨਿਬੜਦਾ ਨਹੀਂ ਪਿਆ। ਉਹੀ ਕਹਿੰਦੇ ਕਿ ਮਿਸਤਰੀ ਇੱਕ ਵਾਰੀ ਘਰ ਵੜ ਜੇ ਨਾ ਕੋਈ ਤੇ ਘਰ ਵਿੱਚੋਂ ਨਿਕਲਦਾ ਨਹੀਂ ਸੱਜੇ ਕਿਤੇ। ਅਸੀਂ ਘਰ ਦੇ ਹੀ ਘਰ ਬੜੇ ਆ, ਅਸੀਂ ਆਪਣੇ ਘਰ ਚੋਂ ਨਿਕਲਣਾ ਤਾਂ ਕੀ ਕਿਤੇ ਆ। ਚਲੋ ਘਰ ਦੀ ਸਫਾਈ ਕਰਦੇ ਪਏ ਆਪਣੀ। ਤੇ
ਹੁਣ ਸਿੱਧੇ ਲਾ ਲਓ, ਭਾਂਡੇ ਵੀ ਪੁੱਠੇ ਹੋ ਗਏ ਸੀ, ਉਹ ਪਲੇਟਾਂ ਹੀ ਪੁੱਠੀਆਂ ਹੋਈਆਂ।
ਲਾ ਲਓ। ਤੁਸੀਂ ਸਾਨੂੰ ਬਹੁਤ ਸਾਰਾ ਪਿਆਰ ਦੇ ਰਹੇ ਆ ਹਰ ਇੱਕ ਬਲੌਗ ਨੂੰ, ਤੇ ਸਾਡਾ ਹੋਰ ਦਿਲ ਕਰਦਾ ਕਿ ਅਸੀਂ ਕੋਠੀ ਖੜੀ ਕਰ ਦਈਏ, ਪਰ ਇੰਨੀ ਸਾਡੀ ਗੁੰਜਾਇਸ਼ ਹੈ ਨਹੀਂ ਕੋਠੀ ਖੜੀ ਕਰਨ ਦੀ, ਨਹੀਂ ਅਸੀਂ ਕੋਠੀ ਖੜੀ ਕਰ ਦੇਣੀ ਸੀ। ਫਿਰ ਵੀ ਜਿੰਨਾ ਪਰਮਾਤਮਾ ਦਿੰਦਾ ਹੈ ਆਪਾਂ ਕਰਾਂਗੇ ਜੋ ਵੀ ਸਾਡੇ ਹੱਥ ਵੱਸ ਹੋਇਆ।
ਚਲੋ ਕਿਰਪਾ ਹੋਈ ਉਸ ਮਾਲਕ ਦੀ, ਫੇਰ ਕੋਠੀਆਂ ਪੈਣ ਨੂੰ ਟਾਈਮ ਨਹੀਂ ਲੱਗਦਾ, ਕਿਰਪਾ ਚਾਹੀਦੀ।
ਫਿਰ ਵੀ ਆਪਾਂ ਆਪਣੀ ਮਿਹਨਤ ਜਾਰੀ ਰੱਖਦੇ ਹਾਂ, ਮਿਹਨਤ ਦਾ ਫਲ ਪਰਮਾਤਮਾ ਦਿੰਦਾ ਜ਼ਰੂਰ ਹੈ ਇੱਕ ਨਾ ਇੱਕ ਦਿਨ, ਤੇ ਮਿਹਨਤ ਕਰਦੇ ਰਹੋ ਸਾਰੇ ਜਾਣੇ।
ਚਾਹੇ ਟਾਈਮ ਮਿਹਨਤ ਆ ਯਾਰ, ਮਿਹਨਤ ਤਾਂ ਜ਼ਰੂਰੀ ਆ ਨਾ, ਮਿਹਨਤ ਤਾਂ ਹਰ ਕਿਸੇ ਲਈ ਜ਼ਰੂਰੀ ਆ, ਸਾਡੇ ਇਕੱਲਿਆਂ ਲਈ ਥੋੜ੍ਹੀ। ਜਿਹੜਾ ਕਰਦਾ ਉਹਨੂੰ ਫਲ ਵੀ ਮਿਲਦਾ ਆ, ਇਹ ਨਹੀਂ ਕਿ ਮਿਲਦਾ ਨਹੀਂ।
ਆਹ ਦੇਖੋ ਧੁੱਪ ਕਿੱਦਾਂ ਦੀ ਆਉਣ ਦੀ ਇੱਥੇ। ਤੇ ਅਸੀਂ ਦਰਵਾਜ਼ਾ ਐਨ ਚੰਗੀ ਤਰ੍ਹਾਂ ਰੇਗ ਮਾਰ ਮਾਰਿਆ ਤੇ ਕਿੰਨਾ ਚਿਰ ਤੇ ਹਜੇ ਤੱਕ ਵੀ ਚੰਗੀ ਤਰ੍ਹਾਂ ਸਾਫ਼ ਨਹੀਂ ਹੋਇਆ। ਇਹਨੂੰ ਹੁਣ ਮੈਨੂੰ ਲੱਗਦਾ ਆਹ ਪੱਤੀ ਜਿਹੜੀ ਹੈ ਨਾ ਇਹ ਮਾਰਨੀ ਪੈਣੀ ਆ, ਤੇ ਫੇਰ ਇਹਦਾ ਸਾਫ਼ ਸਫਾਈਆ ਹੋਣਾ ਚੰਗੀ ਤਰ੍ਹਾਂ, ਹਨਾ। ਪੱਤੀ ਮਾਰਨੀ ਪੈਣੀ ਇੱਥੇ ਸਾਰੇ ਤੇ।
ਲਓ ਜੀ, ਤੁਸੀਂ ਕਮੈਂਟ ਕਰ ਦਿੰਦੇ ਆ, ਸਾਡੀਆਂ ਗਲਤੀਆਂ ਨਿਕਲ ਆਉਂਦੀਆਂ, ਉਦਾਂ ਸਾਨੂੰ ਪਤਾ ਨਹੀਂ ਲੱਗਦਾ, ਸਾਨੂੰ ਇਹ ਪਤਾ ਹੀ ਲੱਗਣਾ ਇੱਦਾਂ ਹੀ ਲਾਈ ਰੱਖਣਾ ਸੀ ਕਿ ਸਹੀ ਲਾਇਆ ਜੀ ਆਪਣੇ ਵੱਲੋਂ ਬਾਬਿਆਂ ਨੇ।
ਬਹੁਤ ਬਹੁਤ thank you ਜੀ ਜਿਨ੍ਹਾਂ ਨੇ ਸਾਨੂੰ ਦੱਸਿਆ ਕਿ ਇਹ ਗੱਲ ਚੜ੍ਹਦੀ ਕਲਾ 'ਚ ਰੱਖੇ।
ਪਰ ਦੱਸਦੇ ਰਿਹਾ, ਸਾਡੀਆਂ ਗਲਤੀਆਂ ਕੱਢਦੇ ਰਿਹਾ ਕਰੋ, ਸਾਨੂੰ ਕੋਈ ਇਤਰਾਜ਼ ਨਹੀਂ, ਕੋਈ ਗਿਲਾ ਸ਼ਿਕਵਾ ਨਹੀਂ ਆ, ਸਾਨੂੰ ਗਲਤੀਆਂ ਤੋਂ ਕੁਛ ਸਿੱਖਣ ਨੂੰ ਮਿਲਦਾ ਆ। ਤੇ ਇਸ ਕਰਕੇ ਕੱਢਦੇ ਰਿਹਾ ਕਰੋ ਗਲਤੀਆਂ, ਕੱਢਦੇ ਰਿਹਾ ਕਰੋ।
ਤੇ ਗਲਤੀਆਂ ਬਹੁਤ ਸਾਰਾ ਪਿਆਰ ਮਿਲ ਰਿਹਾ ਹੁਣ ਸਾਰਿਆਂ ਦਾ ਹੀ। ਬਸ ਹੋ ਗਿਆ ਸੈੱਟ ਇਹ।
ਹੋਰ ਇਹ ਤਾਂ ਹੋ ਗਿਆ।
ਚਲੋ ਫਿਰ ਹੁਣ ਦਰਵਾਜ਼ਿਆਂ ਨੂੰ ਹੋ ਦਿੱਤੇ, ਹੁਣ ਕੀ ਕਰਦੇ ਪਏ ਆ?
ਚਲੋ ਚਲੋ
ਇਹ ਤਾਂ ਬਹੁਤ ਕੱਪੜਾ ਵੱਜਣਾ ਤੇ ਰੇਗਮਾਰ ਵੱਜਣਾ ਇੱਥੇ ਚੰਗੀ ਤਰ੍ਹਾਂ।
ਚਲੋ,
ਤੇ ਰੰਗ ਮਿੱਤਰੋ ਆਪਾਂ ਬਣਾਇਆ ਹੈਗਾ ਕੌਫੀ ਦਰਵਾਜ਼ੇ ਵਾਸਤੇ। ਅੱਗੇ ਵੀ ਇੱਥੇ ਕੌਫੀ ਹੋਇਆ ਸੀਗਾ ਤੇ ਅਸੀਂ ਕੌਫੀ ਰੈਡੀ ਕਰ ਲਿਆ।
ਮੈਂ ਮਾਰਾ ਦੇਖੋ, ਮੈਂ
ਕੱਪੜੇ ਤਾਂ ਲਾ ਲਾ ਪਹਿਲੇ ਜਿਹੜੇ ਪਾਏ ਆ, ਰੇਗਮਾਰ ਮਾਰਨਾ ਪਹਿਲੇ ਉੱਤੇ,
ਮਾਰਿਆ ਤਾਂ ਹੈ ਤੁਸੀਂ ਇੱਥੇ ਹੁਣ। ਲਓ ਜੀ, ਮੈਂ ਰੰਗ ਸ਼ੁਰੂ ਕਰ ਦਿੱਤਾ ਆ।
ਇੱਥੇ ਇੱਕ ਜਗ੍ਹਾ ਨਾ ਫੇਰੀ ਜਾ।
ਮੈਨੂੰ ਕਹਿੰਦੇ ਭਰ ਕੇ ਬੁਰਸ਼ ਨਾ ਮਾਰ, ਇੱਕ ਕਲੀ, ਉਹ ਕਲੀ ਆ, ਕਲੀ ਤਾਂ ਏਦਾਂ ਹੀ ਮਾਰੀ ਭਰ ਭਰ ਕੇ।
ਦਰਵਾਜ਼ਾ ਇੱਧਰ ਨੂੰ ਬੰਦ ਕਰ ਲਾ, ਥੋੜਾ ਬੰਦ ਕਰ ਲਾ, ਲਾਈਟ ਪਊਗੀ ਪਤਾ ਲੱਗ ਜੂ ਕਿੱਥੇ ਕੀ ਗਲਤੀ ਆ। ਇੱਧਰ ਵੀ ਬਹੁਤ ਬੁਰਾ ਹਾਲ ਆ ਇਹਦਾ,
ਕੀ
ਚੁੱਲ੍ਹੇ ਦੇ ਉੱਪਰ ਜਿਹੜਾ ਧੂਏ ਨਾਲ ਉਹ ਵੀ ਬਹੁਤ ਬੁਰਾ ਹਾਲ ਹੋਇਆ। ਇਹ ਦੇਖਦੇ ਹੁਣ ਆਪਾਂ ਇੱਥੇ ਯਾਰ ਕਰ ਉਹ ਮਾਰਨਾ ਪੈਣਾ, ਕਾਲੋ ਨਾ ਹੋਇਆ ਨਾ ਮਾਰੀਏ ਰੰਗ, ਇੱਥੇ ਸਾਫ਼ ਕਰਨਾ ਪੈਣਾ ਪਹਿਲੇ ਚੰਗੀ ਤਰ੍ਹਾਂ।
ਆਹੋ ਯਾਰ, ਇੱਥੇ ਵਧੀਆ ਹੋ ਜਾਂਦਾ। ਆਹ
ਓਏ ਚੰਗੀ ਤਰ੍ਹਾਂ ਸਾਫ਼ ਕਰਨਾ ਪੈਣਾ।
ਹੂੰ ਬੂਹੇ ਦੀ ਹਾਲਤ ਵੀ ਬਹੁਤ ਖਰਾਬ ਆ ਨਾ। ਚਲੋ ਮੈਂ ਲਾ ਹੀ ਲਵਾਂ ਫਿਰ ਕੱਪੜੇ ਮੇਰੇ ਖਰਾਬ ਹੋ ਜਾਣੇ।
ਕੱਪੜੇ ਲਾ ਲਾ ਖਰਾਬ ਹੋਏ ਨੇ ਜਿਹੜੇ ਹੈਗੇ ਆ ਪਾਏ ਤੂੰ।
ਤੁਸੀਂ ਤਾਂ ਫਿਰ ਲੈ ਕੇ ਵੀ ਨੀ ਦੇਣਾ ਕੋਈ ਸੂਟ, ਕਹਿਣਾ ਉਹੀ ਪਾ।
ਇਹ ਆਪਾਂ ਗਏ ਸੀਗੇ ਜੀ ਰੰਗ ਰੁੰਗ ਲੈਣ ਤੇ ਉਹ ਕੱਪੜੇ ਉਸਲੇ ਦੇ ਉਹੀ ਉਸਲੇ ਦੇ ਪਾਏ ਆ। ਰੰਗ ਲੈਣ ਗਏ ਸੀਗੇ ਤੇ ਆਟਾ ਲੈਣ ਗਏ ਚੱਕੀ ਤੋਂ, ਉਹ ਲੈ ਕੇ ਆਏ।
ਘਰ ਦਾ ਸਮਾਨ ਵੀ ਥੋੜਾ ਜਿਹਾ ਉਹ ਵੀ ਲੈ ਕੇ ਆਏ ਆ। ਮੈਂ ਢੇਰ ਲਾਇਆ ਕੱਪੜਿਆਂ ਦਾ, ਇਹ ਪਤਾ ਕਾਹਤੋਂ ਲਾਇਆ ਆ? ਇਹਦੇ ਵਿੱਚੋਂ ਨਾ ਜਿਹੜੇ ਨਹੀਂ ਚਾਹੀਦੇ ਕੱਪੜੇ ਸੁੱਟ ਦੇਣੇ ਆ। ਜਸਲੀਨ ਦੇ ਸ਼ਹਿਰ ਦੇ ਕੱਪੜੇ ਬਹੁਤ ਖਿਲਰੇ ਰਹਿੰਦੇ ਚੌਵੀ ਘੰਟੇ, ਮੈਂ ਸੁੱਟਣੇ ਆ।
ਸਿੱਟਦੇ ਨਾ ਫਿਰ, ਪਤਾ ਨੀ ਕਿੱਥੇ ਕੱਪੜੇ ਕੱਪੜੇ ਖਿਲਰੇ ਰਹਿੰਦੇ।
ਨਿਆਣੇ ਆ ਦੋ ਦੋ, ਇੱਕ ਤੁਸੀਂ ਇੱਕ ਮੈਂ, ਸਾਰੇ ਟੱਬਰ ਆ ਤਾਂ ਨਿੱਕਰਾਂ ਹੀ ਸੁੱਕਣੀਆਂ ਪਾਈਆਂ। ਕਮਰੇ ਦੀ ਸਫਾਈ ਹਲੇ ਹੁਣ ਕੀਤੀ ਮੈਂ। ਆਹ ਤੁਸੀਂ ਜਾ ਕੇ ਇੱਥੇ ਮਾਰ ਦਿੱਤੀ ਤੇ ਇਹ ਨਾਲੋਂ ਨਾਲ ਰੱਖ ਦਿਆ ਕਰੋ, ਤਾਂ ਮੈਂ ਹੀ ਠੇਕਾ ਲਿਆ ਇਹ। ਹੁਣ ਦੇਖੀ ਕਹਿਣਾ ਤੂੰ ਬੋਲਦੀ ਕਿੱਦਾਂ
ਤਾਂ ਹੋਰ ਕਿਹਨੇ ਕਰਨਾ? ਦੱਸ ਹੋਰ ਕਿਹਨੇ ਕਰਨਾ?
ਯਾਰ। ਫੇਰ ਵੀ ਜਿਹੜਾ ਕੰਮ ਆਪੂ ਵੀ ਤੁਹਾਡੇ ਤੋਂ ਹੋ ਸਕਦਾ।
ਕਰਨਾ ਕੀ ਆ, ਗੱਦੇ ਖਰਾਬ ਆ ਜੀ, ਨਵੇਂ ਲੈਣੇ ਆ ਗੱਦੇ। ਦੱਸਿਓ ਕਿੱਦਾਂ ਦੇ ਕਿਹੜੇ ਗੱਦੇ ਸਹੀ ਰਹੂਗੇ। ਹਜੇ ਤੱਕ ਉਦੋਂ ਸਾਡੀ ਗੁੰਜਾਇਸ਼ ਤਾਂ ਨਹੀਂ ਹੈਗੀ ਲੈਣ ਦੀ, ਪਰ ਲਵਾਂਗੇ ਅਟਕ ਕੇ ਥੋੜ੍ਹਾ ਟਾਈਮ। ਤੇ ਦੱਸਿਓ ਕਿਹੜੇ ਸਹੀ ਰਹੂਗੇ।
ਹਾਲੇ ਤਾਂ ਹੋਰ ਹੀ ਨਹੀਂ ਖਰਚੇ ਮਾਰਨੇ, ਗੱਤੇ ਤੇ ਕਿੱਥੋਂ ਲੈ ਲੈਣਾ।
ਗੱਦੇ ਕਰਕੇ ਨਾ, ਗੱਦੇ ਬਹੁਤ ਪੁਰਾਣੇ ਹੋ ਗਏ, ਵਿਆਹ ਤੋਂ ਪਹਿਲੇ ਦੇ ਆ ਕਿਤੇ, ਵਿਆਹ ਤੋਂ ਪਹਿਲੇ ਲਏ ਸੀਗੇ ਮੈਂ ਇਹ।
ਚਾਦਰ ਬਹੁਤ ਖਿੱਲਰਦੀ ਤੇ ਇੱਕ ਗੱਲ ਪਤਾ ਕੀ ਆ, ਪਹਿਲਾਂ ਸਹਿ ਸੁੱਤੂ ਕਰਦੀ ਰਹੀ, ਹੁਣ ਜਸਲੀਨ ਕਰਦੀ ਰਹਿੰਦੀ, ਸਾਰੇ ਖਰਾਬ ਹੋ ਗਏ ਆ।
ਤੇ ਉਹ ਬੈੱਡ ਸ਼ੀਟ ਲਿਆਂਦੀ ਸੀਗੀ, ਉਹ ਵਿਛਾਉਣੀ ਕਿੰਨੇ ਆ।
ਓ ਜੀ ਮਿਸਤਰੀ ਸਾਹਿਬ ਲੱਗੇ ਹੋਏ ਆ, ਕਹਿੰਦੇ ਅੱਜ ਰੰਗ ਕਰਕੇ ਹੀ ਅਸੀਂ ਹਟਣਾ ਆ ਪੂਰੇ ਬੂਹੇ ਨੂੰ। ਤੇ ਬੋਲਦੇ ਵੀ ਇਹ ਵਾਈਟ ਰੰਗ ਵੀ ਹੋਣਾ ਫਿਰ ਵਿੱਚ ਆ ਜਿਹੜੇ ਲਕੀਰਾਂ ਵਾਈਟ ਆ।
ਹੋਰ
ਅੱਛਾ, ਇਹਨੂੰ ਵਾਈਟ ਹੋਣਾ ਨਾ, ਠੀਕ ਆ। ਮੰਮੀ ਉਧਰ ਜਸਲੀਨ ਨੇ ਨਿੱਕਰ ਪਾਉਂਦੇ ਲੈ ਤਾਂ ਫਿਰ ਰਸੋਈ ਘੈਂਟ ਬਣਾ ਹੀ ਦਿੱਤੀ ਹੈ ਨਾ ਫਿਰ। ਸਾਰਿਆਂ ਦੇ ਸਹਿਯੋਗ ਨਾਲ ਰਸੋਈ ਸਾਡੀ ਵੀ ਘੈਂਟ ਬਣ ਚੁੱਕੀ ਆ। ਉਹ ਚਕਲਾ ਵੇਲਣਾ ਤਾਂ ਹੈਗਾ ਨਵਾਂ, ਉਹ ਲਾਵਾਂਗੇ ਅਸੀਂ। ਹਲੇ ਉਹਦੀ ਆਦਤ ਨਹੀਂ ਪਈ ਹੈਗੀ, ਹਲੇ ਆਦਤ ਇਹਦੀ ਦੂਜੇ ਚਕਲੇ ਵੇਲਣੇ ਦੀ ਆ। ਤੇ ਪਰਾਤ ਵੀ ਨਵੀਂ ਹੈਗੀ ਆ, ਮੇਰੀ ਮੰਮੀ ਨੇ ਮੈਨੂੰ ਪਰਾਤ ਦਿੱਤੀ ਸੀ ਤੇ ਚਕਲਾ ਵੇਲਣਾ ਵੀ ਦਿੱਤਾ ਸੀ, ਉਹ ਆਪਾਂ ਕੱਢਿਆ ਨਹੀਂ ਹਲੇ। ਉਹ ਸਾਡਾ ਹੈਗਾ ਆ ਨੋ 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 ਉਹ ਸਾਡਾ ਹੈਗਾ ਆ ਪੇਟੀ ਵਿੱਚ ਤੇ ਚਕਲਾ ਵੇਲਣਾ
ਬਾਕੀ ਜੋ ਵੀ ਅਸੀਂ ਕਰ ਰਹੇ ਹਾਂ, ਅਸੀਂ ਆਪਣੇ ਪੈਸਿਆਂ ਦਾ ਕਰ ਰਹੇ ਹਾਂ। ਉੱਦਾਂ ਗਰੀਬ ਹੋਰ ਬਹੁਤਾ, ਅਸੀਂ ਕਿਸੇ ਤੋਂ ਕੁਝ ਨਹੀਂ ਮੰਗਿਆ ਹੈਗਾ। ਅਸੀਂ ਆਪਣੀ ਮਿਹਨਤ ਨਾਲ ਕਰਨਾ ਜੋ ਵੀ ਕਰਨਾ ਹੈਗਾ ਆ। ਠੀਕ ਹੈ ਜੀ, ਜੇ ਕੋਈ ਗਿਫਟ ਭੇਜਦਾ ਪਿਆਰ ਨਾਲ ਤਾਂ ਆਪਾਂ ਉਹਨੂੰ ਕੁਝ ਨਹੀਂ ਕਹਿ ਸਕਦੇ ਜੀ। ਠੀਕ ਹੋਵੇ ਨਾ ਹੋਵੇ, ਅਗਲੇ ਨੇ ਜੋ ਪਿਆਰ ਨਾਲ ਦਿੱਤਾ ਤਾਂ ਉਹ ਰੱਖਣਾ ਹੀ ਪੈਂਦਾ।
ਉੱਤੇ ਭੇਜੋ ਆਪ, ਸਾਨੂੰ ਨਹੀਂ ਲੋੜ। ਉਹੀ ਇਹ ਪਿਆਰ ਆ ਇਹ। ਹੁਣ ਕਈ ਬੱਚਿਆਂ ਨੂੰ ਪਿਆਰ ਨਾਲ ਕੋਈ ਚੀਜ਼ ਭੇਜਦੇ ਆ ਤਾਂ ਫਿਰ ਉਹ ਬੱਚਿਆਂ ਲਈ ਉਹਨਾਂ ਨੂੰ ਉਹਨਾਂ ਦਾ ਪਿਆਰ ਹੁੰਦਾ। ਜੇ ਅਗਲਿਆਂ ਨੇ ਸਾਡੇ ਰਸੋਈ ਲਈ ਕੁਝ ਭੇਜਿਆ ਤਾਂ ਫਿਰ ਉਹਨਾਂ ਦਾ ਸਾਡੇ ਲਈ ਪਿਆਰ ਹੀ ਆ।
ਉਹ ਜਿਹੜੇ ਕਹਿੰਦੇ ਆ ਨਾ,
ਉਹ ਤਾਂ ਸਾਰੇ ਵਧੀਆ ਹੀ ਹੁੰਦੇ ਆ, ਸਾਰੇ ਜਾਣੇ ਪਿਆਰ ਇੰਨਾ ਕਰਦੇ ਆ ਕਿ ਇੰਨੇ ਵਧੀਆ ਕਮੈਂਟ ਕਰਦੇ ਆ। ਕੋਈ ਵੀ ਬੁਰਾ ਕਮੈਂਟ ਨਹੀਂ ਹੁੰਦਾ, ਕੋਈ ਇੱਕ ਬੁਰਾ ਕਮੈਂਟ ਹੁੰਦਾ ਆ ਫਿਰ ਨਾਲੇ ਜੇ ਸੌ ਦੇ ਵਿੱਚੋਂ ਇੱਕ ਕਮੈਂਟ ਜੇ ਬੈਡ ਵੀ ਆ ਤਾਂ ਸਾਰਿਆਂ ਦੀ ਸੋਚ ਥੋੜ੍ਹੀ ਇੱਕੋ ਜਿਹੀ ਹੋ ਜਾਂਦੀ ਆ।
ਉਹਦਾ ਆਪਾਂ ਜਵਾਬ ਦੇ ਦਈਦਾ, ਉਹਨੂੰ ਅਗਲਾ ਦੇ ਦਿੰਦਾ ਨਾਲ।
ਚਲੋ ਉਹ ਆਪਣੀ ਆਪਣੀ ਸੋਚ ਆ, ਬਾਕੀ ਇੰਨਾ ਹੀ ਬਹੁਤ ਆ ਕਿ ਇੰਨੇ ਜਾਣੇ ਵਧੀਆ ਕਮੈਂਟ ਕਰਦੇ ਆ, ਸਾਨੂੰ ਤਾਂ ਇੰਨਾ ਹੀ ਬਹੁਤ ਹੁੰਦਾ ਕਿ ਸਾਨਾ ਜੇ ਸੌਆਂ ਵਿੱਚੋਂ ਇੱਕ ਬੰਦਾ ਗਲਤ ਆ ਤਾਂ ਫੇਰ ਕੀ ਹੋਇਆ, ਸਾਨਾ ਇੰਨੇ ਦਾ ਇੰਨੇ ਤਾਂ ਪਿਆਰ ਕਰਦੇ ਹੀ ਆ, ਸਾਨੂੰ ਇੰਨਾ ਸਪੋਰਟ ਕਰਦੇ ਆ। ਆਹ ਚਿੱਟਾ ਚਿੱਟਾ ਜਿਹਾ ਕਾਹਤੋਂ ਰਹਿੰਦਾ ਉੱਪਰੋਂ?
ਲਾਇਆ ਨਹੀਂ ਉੱਥੋਂ
ਫੇਰ ਇਹ ਹੁਣ ਬਾਅਦ 'ਚ ਚੜੂਗਾ।
ਦੋ ਤਿੰਨ ਵਾਰੀ ਪੈਣਾ ਉੱਤੇ। ਪਲਾਈ ਲੱਗੀ ਆ ਵੇਖ।
ਤਾਂ ਪਲਾਈ ਨੂੰ ਵੀ ਤਾਂ ਰੰਗ ਕੀਤਾ ਹੋਊ।
ਪਲਾਈ ਨੂੰ ਕਿੱਦਾਂ ਰੰਗ ਕੀਤਾ? ਪਲਾਈ ਇਸ ਰੰਗ ਦੀ ਲੱਗੀ ਆ।
ਦੱਸ ਤਾਂ ਪਲਾਈ ਇੱਧਰ ਹੀ ਆਪਣੇ ਰ- ਰੰਗ ਬਣ ਕੇ ਨਹੀਂ, ਪਲਾਈ ਤਾਂ ਹੁੰਦੀ ਆ ਉਹ ਕੀ ਉਹਨਾਂ ਚਿੱਟਾ ਰ- ਚਿੱਟਾ ਜਿਹਾ ਰੰਗ ਹੁੰਦਾ ਪਲਾਈ ਦਾ, ਭੂਰਾ ਭੂਰਾ ਜਿਹਾ।
ਪਲਾਈ ਕਈ ਤਰ੍ਹਾਂ ਦੀ ਆਉਂਦੀ ਆ। ਠੀਕ ਆ, ਪਲਾਈ ਲੱਗੀ ਹੁੰਦੀ ਆ।
ਪਲਾਈ ਉਹਨਾਂ ਦੀ ਬਣਦੀ ਆ ਜਿਹੜੇ ਦਰਖਤ ਹੁੰਦੇ ਆ।
ਪਤਾ ਨਹੀਂ ਕਾਹਦੀ ਬਣਦੀ ਆ।
ਲੈ ਲਓ।
ਦੱਸਿਓ ਜੀ ਕਮੈਂਟ ਬਾਕਸ ਵਿੱਚ ਕਾਹਦੀ ਬਣਦੀ।
ਇਹ ਹਾਂ, ਇਹ ਲੈ, ਹਾਂ ਉਂਗਲ ਫਸ ਗਈ ਤੇ ਕੀ ਹੋਇਆ?
ਇਹਨੂੰ ਫੜਦੀ ਪਾ ਲੈਂਦੀ।
ਲੈ ਲੈ ਤੇ ਸਰੀਰ ਰੋਣ ਲੱਗ ਪਈ ਤੇ ਹੁਣ ਮੈਂ ਜਾ ਕੇ ਕੁੜੀ ਨੂੰ ਫੜਦੀ ਆ, ਮੰਮੀ ਤਾਂ ਰੋਂਦੀ ਆ। ਤੁਸੀਂ ਬੋਲਦੇ ਰੰਗ ਕਰ ਦੋ, ਠੀਕ ਆ? ਜਦੋਂ ਵਾਈਟ ਰੰਗ ਹੋਊਗਾ ਉਦੋਂ ਮੈਨੂੰ ਸੱਦਿਓ, ਮੈਨੂੰ ਵਾਈਟ ਰੰਗ ਦੇਖਣਾ ਮੈਂ, ਠੀਕ ਆ? ਪੂਰਾ ਜਦੋਂ ਬੂਹਾ ਹੋ ਗਿਆ ਫਿਰ ਮੈਂ ਤੁਹਾਨੂੰ ਦੇਖਦੀ ਆ ਕੇ। ਤੁਸੀਂ ਗਰਮੀ 'ਚ ਤਲ ਹੋਵੋ, ਗਰਮੀ 'ਚ ਧੂਪ ਬੜੀ ਹੈ ਧੂਪ। ਓ ਜੀ, ਮੈਨੂੰ ਲੱਗਦਾ ਹੋ ਗਿਆ ਅੱਧਾ ਕੁ ਰੰਗ ਕੰਪਲੀਟ। ਕਿੰਨਾ ਕੁ ਹੋ ਗਿਆ? ਲੈ ਤਾਂ ਵਾਈਟ ਵੀ ਹੋਣ ਲੱਗ ਪਿਆ।
ਇੱਕ ਕੋਡ ਵੱਜ ਗਿਆ।
ਲਓ ਜੀ, ਇੱਕ ਕੋੜ ਵੱਜ ਗਿਆ ਤੇ ਇੱਕ ਮੈਨੂੰ ਲੱਗਦਾ ਕੱਲ ਨੂੰ ਵੱਜੂਗਾ, ਹੁਣ ਸੁੱਕਣ ਦੇ ਹਨਾ। ਤੇ ਹੁਣ ਵਾਈਟ ਰੰਗ ਵੱਜਣ ਦਿਆ ਆ ਜਿਹੜੀਆਂ ਲਾਈਨਾਂ ਜੀਆਂ ਉਹਨਾਂ ਤੇ।
ਵਾਈਟ ਸਾਡਾ ਛੋਟਾ ਬੁਰਸ਼ ਹੈ ਨਹੀਂਗਾ, ਹੁਣ ਇਹਨੂੰ ਹੀ ਬਣਾਉਣਾ ਪੈਣਾ ਛੋਟਾ।
ਕਿੱਦਾਂ ਲੱਗਿਆ ਬੂਆ?
ਏਦਾਂ ਦਾ ਜਿਵੇਂ ਨਵਾਂ ਹੀ ਲਿਆ ਕੇ ਲਾਇਆ ਹੁੰਦਾ, ਜਿਵੇਂ ਨਵਾਂ ਹੀ ਲਿਆ ਕੇ ਲਾਇਆ ਹੁੰਦਾ, ਏਦਾਂ ਦਾ ਹੁੰਦਾ।
ਹੈ? ਆਹੋ, ਨਵਾਂ ਹੀ ਲੱਗਦਾ।
ਹੂੰ।
ਉਹੀ ਰੰਗ ਕਰਨਾ, ਉਹ ਬਿਰਤੀ ਸੁਧਰ ਜਾਂਦੀ ਆ, ਜਿੱਦਾਂ ਰਸੋਈ ਦੀ ਸੁਧਰ ਗਈ, ਹੁਣ ਬੂਹੇ ਦੀ ਸੁਧਰ ਗਈ।
ਆਹੋ। ਹੂੰ।
ਬਾਬਾ ਇੱਦਾਂ ਹੀ ਲੱਗਦਾ ਜਿੱਦਾਂ ਨਵਾਂ ਲਿਆ ਹੁੰਦਾ।
ਆਹ ਗੱਭੇ ਜਾਲੀ 'ਚ ਵੀ ਕਰਨਾ ਨਾ ਜਾਲੀ 'ਚ।
ਹਾਂ ਹੈ, ਜਾਲੀ ਤੇ ਹੀ ਬੋਲਦੀਆਂ ਨਾ,
ਨਾ ਜਾਲੀ ਦੇ ਕਰ,
ਜਾਲੀ ਤੇ ਨਹੀਂ ਹੁੰਦਾ ਹੈ।
ਜਾਲੀ ਤੇ ਵੀ ਹੋ ਜਾਣਾ।
ਉਹਦੇ ਬੁਰਸ਼ ਘੁਮਾਉਣਾ ਸੀ, ਸਾਫ਼ ਚ ਹੀ ਲੱਗਣ ਲੱਗ ਪੈਂਦੀ ਆ ਵੀ।
ਆਹੋ, ਮਾੜਾ ਮਾੜਾ ਘੁਮਾ ਲੈਣਾ ਇੱਥੇ।
ਜਿਹੜਾ ਚਿੱਟਾ ਚਿੱਟਾ ਦੀਦਾ ਹੈ ਨਾ, ਚਿੱਟਾ ਵੇਲੇ ਕਰਕੇ ਫੇਕ ਘੁਮਾਇਓ ਬੁਰਸ਼ ਉੱਤੇ। ਲਓ ਜੀ, ਬੂਹਾ ਨਵਾਂ ਹੀ ਬਣ ਗਿਆ, ਬਹੁਤ ਵਧੀਆ। ਬਸ ਹੁਣ ਚਿੱਟੀਆਂ ਲਾਈਨਾਂ ਰਹਿ ਗਈਆਂ ਤੇ ਇੱਕ ਜਾਲੀ ਰਹਿ ਗਈ ਆ। ਦੱਸਿਓ ਸਾਰੇ ਜਾਣੇ ਕਮੈਂਟ ਕਰਕੇ ਕਿੱਦਾਂ ਲੱਗਿਆ ਬੂਹਾ, ਫਿਰ ਲੱਗਦਾ ਨਵਾਂ ਹੀ, ਜ਼ਰੂਰ ਕਮੈਂਟ ਕਰਿਓ। ਸਾਫ਼ ਹੋ ਜਾਂਦਾ। ਹੁਣ ਤੁਸੀਂ ਦੱਸਿਓ ਕਿ ਜੇ ਕੋਈ ਕਮੀ ਤੁਹਾਨੂੰ ਲੱਗਦੀ ਹੈ ਰਸੋਈ ਵਿੱਚ ਜਿਹੜੀ ਅਸੀਂ ਪੂਰੀ ਨਹੀਂ ਕਰ ਪਾਏ, ਜ਼ਰੂਰ ਦੱਸਿਓ। ਜੇ ਛੋਟੀ ਮੋਟੀ ਹੋਏਗੀ ਤਾਂ ਜ਼ਰੂਰ ਪੂਰੀ ਕਰਾਂਗੇ। ਜੇ ਤੁਹਾਨੂੰ ਕੋਈ ਕਮੀ ਲੱਗਦੀ ਆ ਕਿ ਆਹ ਚੀਜ਼ ਰਹਿ ਗਈ ਆ ਜਿਹੜੀ ਸਾਨੂੰ ਜਾਂ ਫਿਰ ਨਹੀਂ ਪਤਾ ਲੱਗਣ ਦਿਆ ਹੈਗਾ, ਤੁਸੀਂ ਜ਼ਰੂਰ ਦੱਸਿਓ। ਜਾਲੀ ਜਿਹੜੀ ਰਹਿੰਦੀ ਉਹ ਵੀ ਕਰੋ, ਹੱਥ ਲੱਗੇ ਸੀ ਧੋਣ ਤੇ ਮੈਂ ਮੈਂ ਕਿਹਾ ਇੱਕ ਅੱਜ ਕੰਪਲੀਟ ਕਰ ਹੀ ਦਵੋ ਬੂਹੇ ਨੂੰ, ਜਿਹੜੀ ਜਾਲੀ ਰਹਿੰਦੀ ਆ ਉੱਤੇ ਕਰਕੇ, ਕਿਉਂਕਿ ਫੇਰ ਫੇਰ ਪਤਾ ਲੱਗਣਾ ਸਾਰੇ। ਫੇਰ ਆਪਾਂ ਦੇਖਦੇ ਹਾਂ ਬੂਹਾ ਕਿੱਦਾਂ ਲੱਗਦਾ। ਹੁਣ ਜਾਲੀ ਤੇ ਲੱਗਿਆ ਲਾ ਰੰਗ ਕਰਨ। ਜਾਲੀ ਵੀ ਥੋੜੀ ਜਿਹੀ ਗੰਦੀ ਜਿਹੀ ਲੱਗਦੀ ਸੀ, ਬਾਕੀ ਦਾ ਬੂਹਾ ਸੋਹਣਾ ਲੱਗਦਾ ਹੁਣ। ਇੱਕ ਜਾਲੀ ਸੀ ਲੱਗਦੀ ਹੋਰ ਤਰ੍ਹਾਂ ਦੀ।
ਜਾਲੀ। ਲਓ ਜੀ, ਹੁਣ ਜਾਲੀ ਦਾ ਰੰਗ ਹੋ ਰਿਹਾ ਆ। ਭਰ ਭਰ ਕੇ ਨਾ ਬੁਰਸ਼ ਲਾ ਇੱਥੇ, ਥੋੜਾ ਥੋੜਾ ਲਾ, ਕਿਉਂਕਿ ਇਹ ਜਾਲੀ ਹੈ ਤੇ ਉੱਪਰ ਉੱਪਰ ਲੱਗਣਾ ਹੈ।
ਪਤਾ ਮੈਨੂੰ ਰੰਗ ਕਰਦੀ ਪਹਿਲਾਂ ਪਤਾ।
ਕਿੰਨੀ ਦਿਹਾੜੀ ਆ ਰੰਗ ਦਾ ਰੰਗਾਂ ਵਾਲੇ?
ਰੰਗ ਵਾਲੇ ਤੇ ਪੰਜ ਸੌ ਰੁਪਇਆ ਹੋ ਗਈ ਆ।
ਨਹੀਂ, ਜਦੋਂ ਤੂੰ ਕਰਦੀ ਸੀ ਉਦੋਂ ਦੀ ਗੱਲ ਕਰਦਾ ਮੈਂ।
ਮੇਰੇ ਦੋ ਸੌ ਰੁਪਇਆ ਹੀ।
ਦੋ ਸੌ ਰੁਪਈਆ।
ਨੌ ਸੌ ਨਹੀਂ, ਦੋ ਸੌ।
ਮੈਂ ਜਦੋਂ ਦਿਹਾੜੀ ਕਰਦਾ ਸੀਗਾ, ਮੈਂ ਸੱਠ ਰੁਪਏ ਦਿਹਾੜੀ ਤੱਕ ਕੰਮ ਦੇਖਿਆ।
ਹੁਣ ਤੁਸੀਂ ਕਰਦੇ, ਹੁਣ ਵੀ ਦਿਹਾੜੀ ਕਰਦੇ ਆ।
ਫੇਰ ਕੀ ਹੋ ਗਿਆ? ਮਿਹਨਤ ਕਰਦੇ ਆ, ਕੋਈ ਉੱਥੇ ਚੋਰੀ ਥੋੜੀ ਕਰਦੇ ਆ।
ਹੁਣ ਤੁਸੀਂ ਨੌਕਰੀ ਨੌਕਰੀ ਲੱਗ ਗਏ ਹੈ।
ਦਿਹਾੜੀ ਲੱਗਾ ਜੀ, ਮੈਨੂੰ ਇਹ ਦਿਹਾੜੀ ਦੇਣਗੇ ਹੁਣ।
ਜਿੱਦਾਂ ਮੇਰਾ ਕੱਲੀ ਦਾ ਘਰ ਆ ਹੁਣ।
ਹਾਂ, ਦਰਵਾਜ਼ਾ ਤਾਂ ਬੜਾ ਚਮਕ ਗਿਆ, ਤੇਰੇ ਮੂੰਹ ਨਾਲ ਵੀ ਜ਼ਿਆਦਾ ਚਮਕ ਗਿਆ ਨਾ।
ਏਦਾਂ ਹੀ ਆ।
ਦੇਖਿਆ, ਮੇਕਅਪ ਕਰਨਾ ਕਿੰਨਾ ਫਰਕ ਪੈਂਦਾ।
ਸਹੀ ਗੱਲ ਆ। ਜਨਾਨੀਆਂ ਦੇ ਮੂੰਹਾਂ ਨੂੰ ਤੇ ਦਰਵਾਜ਼ਿਆਂ ਨੂੰ ਰੰਗ।
ਮੇਕਅਪ ਕਰਨ ਦਾ ਕਿੰਨਾ ਫਰਕ ਪੈਂਦਾ। ਉਹ ਦਰਵਾਜ਼ੇ ਦੀ ਲੁੱਕ ਮੇਨ ਨਜ਼ਰ ਆ ਰਹੀ ਜਿਹੜੀ, ਤੇ ਤੁਸੀਂ ਪਹਿਲੇ ਵਾਲੀ ਲੁੱਕ ਵੀ ਦੇਖੀ ਹੋਣੀ ਜਿਹੜੇ ਸਾਡੇ ਬਲੌਗ ਰੈਗੂਲਰ ਦੇਖਦੇ ਆ।
ਵਾਹ, ਪਹਿਲਾਂ ਪਹਿਲਾਂ ਵਾਲੀ ਬਣਾਈ ਤਾਂ ਹੈ ਮੈਂ ਵਿੱਚ ਇਹੀ ਬਲੋਚ।
ਬਣਾਈ ਐ ਇਹ 'ਚ, ਪਰ ਯਾਰ ਬਾਹਰੋਂ ਵੀ ਨਿਕੰਮਾ ਜਿਹਾ ਲੱਗਦਾ ਕੰਮ।
ਹੋਰ ਹੈ।
ਹਾਂ ਤੱਕ ਤਾਂ ਸਹੀ ਆ, ਬਾਹਰੋਂ ਬਹੁਤ ਬੇੜਾ ਗਰਕ ਹੋਇਆ ਪਿਆ।
ਪੂਰਾ ਘਰ ਹੀ ਨਾ ਰੰਗ ਕਰਦੀ ਆ। ਆ ਦੋ ਸਾਲ ਇਹਦੇ ਵਾਲੇ ਲਾਏ ਹੋਏ ਰਹਿੰਦੇ ਆ।
ਆ ਬਾਹਰਲੀ ਜਾਲੀ ਦਾ ਦੇਖ ਕੀ ਹਾਲ ਬਣਾਤਾ ਤੇ ਉਹਦੇ ਰੰਗ ਮਾਰਤਾ ਬੜਾ ਗੁੜ ਵਾਂਗੂ।
ਇਹ ਮਾਤਾ ਨੇ, ਇਹ ਮੰਮੀ ਮੰਮੀ ਦੇ ਕੰਮ ਹੈ ਬੱਟਵਾਰੀ।
ਲਓ ਜੀ, ਦੇਖੋ ਤਾਂ ਰੰਗ ਬਣ ਗਿਆ ਨਾ ਸਾਡਾ ਪੰਜਾਬੀ ਘਰ, ਤੇ ਸਾਰੇ ਉਹਦਾ ਰੰਗ ਹੋਏ ਤਾਂ ਬਹੁਤ ਸੋਹਣਾ ਲੱਗਣਾ।
ਬੋਲਦੇ ਨੀ ਇੱਥੇ ਲੋਕਾਂ ਨੇ ਫਿਲਮਾਂ ਬਣਾਉਣ ਆਇਆ ਕਰਨੀਆਂ ਫੇਰ, ਕਿਉਂਕਿ ਪੁਰਾਣੇ
ਨਾ ਫਿਲਮਾਂ ਬਣਾਉਣੀਆਂ, ਤੇਰਾ ਘਰ ਹੀ ਪੁਰਾਣਾ, ਉਹ ਥੋੜੇ ਦੁਨੀਆ ਪੁਰਾਣੇ ਘਰ
ਲੈ ਦੱਸ। ਮੈਨੂੰ ਤਾਂ ਲੱਭਦਾ ਨਹੀਂ ਕੋਈ ਹੋਰ ਪੁਰਾਣਾ, ਸਾਡਾ ਹੀ ਘਰ ਲੱਗਦਾ ਮੈਨੂੰ ਤਾਂ ਇਹਦਾ।
ਨਾ। ਚਲੋ ਹੁਣ ਰੱਖੋ ਹਥਿਆਰ, ਦੂਜਾ ਕੋਟ ਕੱਲ੍ਹ ਨੂੰ ਮਾਰ ਦਾਂਗੇ।
ਲਓ ਜੀ, ਰੰਗ ਦਾ ਹੋ ਦੂਜਾ ਕੋਡ ਹੁਣ ਕੱਲ।
ਹੁਣ
ਦੱਸਿਓ ਸਾਰਿਆਂ ਨੇ,
ਕੀ ਦੱਸਣ ਸਾਰੇ ਜਾਣੇ।
ਦੱਸਿਓ ਸਾਰਿਆਂ ਨੇ ਕਿੱਦਾਂ ਲੱਗਾ ਦਰਵਾਜ਼ਾ। ਇਹ ਵੀ ਮੇਰੀ ਮੇ- ਮੇਰੀ ਰਾਏ ਸੀ ਕਿ ਮੈਂ ਦਰਵਾਜ਼ੇ ਨੂੰ ਰੰਗ ਕਰਾਂ।
ਲਓ ਜੀ, ਦੇਖੋ ਜੀ,
ਆਇਓ ਮਾੜਾ ਜਿਹਾ ਦੇਖੋ, ਤੁਹਾਨੂੰ ਦਰਵਾਜ਼ਾ ਦਿਖਾਵਾਂ ਨਿਊ ਲੁੱਕ।
ਗਰਮੀ ਬਹੁਤ ਜ਼ਿਆਦਾ, ਧੁੱਪ ਬਹੁਤ ਪੈਣ ਡਈ ਸੀ ਉੱਤੇ।
ਆ ਦੇ।
ਆਹ ਦੇਖੋ ਸਾਜੂ ਦਾ ਤਿਰੰਗਾ।
ਕੀ ਸੀਗਾ?
ਦੇਖੋ ਤਾਂ ਫਿਰ ਲੱਗਦਾ ਅਮੀਰਾਂ ਦਾ ਘਰ
ਕੋਈ ਨਹੀਂ ਪੁੱਛੂ ਮੈਡਮ ਨੂੰ।
ਹੋਰ।
ਲੱਗਦਾ। ਦਰਵਾਜ਼ੇ ਸੋਹਣਾ ਰੰਗ, ਵਧੀਆ ਲੱਗਦਾ ਨਾ, ਨਵਾਂ ਹੀ ਲੱਗਦਾ ਦਰਵਾਜ਼ਾ ਹਨਾ।
ਹੂੰ, ਬਹੁਤ ਸੋਹਣਾ ਲੱਗਦਾ। ਨਵਾਂ ਹੀ ਲੱਗਦਾ ਰੰਗ ਨਾ, ਪਹਿਲਾਂ ਸਦੀਆਂ ਪੁਰਾਣਾ ਸੀ।
ਹੈ ਹੁਣ ਸਦੀਆਂ ਨਵਾਂ ਹੋ ਗਿਆ।
ਸਦੀਆਂ ਪੁਰਾਣਾ, ਪਹਿਲੇ ਕਿਹੜਾ ਸਦੀਆਂ ਪੁਰਾਣਾ ਸੀਗਾ ਪਹਿਲੇ?
ਪਹਿਲਾਂ ਸਦੀਆਂ ਪੁਰਾਣਾ ਸੀਗਾ।
ਅੱਛਾ, ਹੁਣ ਵਧੀਆ ਹੋ ਗਿਆ।
ਹੁਣ ਹੋ ਗਿਆ, ਸੋਹਣਾ ਹੋ ਗਿਆ।
ਲਓ, ਦਰਵਾਜ਼ੇ ਦੀ ਲੁੱਕ ਚੇਂਜ ਕਰ ਦਿੱਤੀ ਆ।
ਜੱਛੂ ਕਿੱਦਾਂ ਲੱਗਿਆ?
ਜੱਛੂ ਨੂੰ ਦਿਖਾਓ, ਜੱਛੂ ਨੂੰ।
ਬਾਏ ਬਾਏ ਕਰ ਦੋ ਸਾਰਿਆਂ ਨੂੰ।
Bye
Bye
bye ਕਰ ਦੋ,
bye
bye.
ਏਦਾਂ ਕਰ ਦੋ, bye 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 bye.
bye bye.
ਹੱਸ ਗਿਆ।
Subscribe, like, comment, share ਕਰਿਓ ਵੀਡੀਓ ਨੂੰ ਜੀ।
ਜੱਛੂ ਕਹਿੰਦਾ ਬਾਏ।